ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਇੱਕ ਵਾਰ ਫੇਰ ਮੇਰੇ ਨਾਲ ਡਾਕਟਰ ਹਰਨਾਮ ਸਿੰਘ ਜੀ ਨੇ ਤੇ ਅਸੀਂ ਲੈ ਕੇ ਆਏ ਹਾਂ ਇੱਕ ਨਵੀਂ ਗੱਲਬਾਤ, ਇੱਕ ਨਵੀਂ ਐਜੂਕੇਸ਼ਨਲ ਵੀਡੀਓ।
ਜੀ ਜੀ।
ਦੋਸਤੋ, ਇਨੀ ਦਿਨੀ ਜਿਹੜਾ ਉਹ ਜੇਕਰ ਆਪਾਂ ਸਾਰਿਆਂ ਦੇ ਘਰਾਂ ਦੇ ਉੱਤੇ ਨਿਗਾਹ ਮਾਰੀਏ ਤਾਂ ਹਰ ਘਰ ਦੇ ਵਿੱਚ ਜੇਕਰ ਆਪਾਂ ਪੰਜ ਜੀਆਂ ਦਾ ਇੱਕ ਪਰਿਵਾਰ ਦੇਖੀਏ ਤੇ ਹਰ ਘਰ ਦੇ ਵਿੱਚੋਂ ਦੋ ਜਾਂ ਤਿੰਨ ਬੰਦੇ ਕਿਸੇ ਨਾ ਕਿਸੇ ਤਰੀਕੇ ਬਿਮਾਰ ਨੇ, ਦਵਾਈਆਂ ਖਾ ਰਹੇ ਨੇ। ਕਮਾਉਣ ਵਾਲਾ ਇੱਕ ਤੇ ਖਾਣ ਵਾਲੇ ਪੰਜ, ਤੇ ਉਹਦੇ ਵਿੱਚੋਂ ਵੀ ਤਿੰਨ ਬਿਮਾਰ ਤੇ ਉਹ ਵੀ ਦਵਾਈਆਂ ਦੇ ਉੱਤੇ ਪੈਸਾ ਖਰਚ ਹੁੰਦਾ ਹੋਵੇ ਤਾਂ ਫਿਰ ਸਾਡਾ ਜਿਹੜਾ ਉਹ ਸਾਰਾ ਸਿਸਟਮ ਗੜਬੜ ਹੋ ਜਾਂਦਾ। ਫਿਰ ਇਹੋ ਕਾਰਨ ਨੇ ਕਿ ਅੱਜ ਕੱਲ੍ਹ ਜਿਹੜਾ ਉਹ ਜ਼ਿਆਦਾਤਰ ਜਿਹੜੇ ਨੇ ਉਹ ਘਰਾਂ ਦੇ ਉੱਤੇ, ਵਪਾਰਕ ਅਦਾਰਿਆਂ ਦੇ ਉੱਤੇ ਲੋਨ ਚੱਲ ਰਹੇ ਨੇ, ਸਾਰਾ ਕੁਝ ਵਿਕ ਵਕਾ ਜਾਂਦਾ ਤੇ ਫਿਰ ਵੀ ਜਿਹੜਾ ਉਹ ਰੋਗ ਜਿਹੜੇ ਨੇ ਉਹ ਠੀਕ ਨਹੀਂ ਹੋ ਪਾਉਂਦੇ, ਰੋਗ ਜਿਹੜੇ ਨੇ ਉਹ ਕੰਮ ਨਹੀਂ ਕਰਨ ਦਿੰਦੇ।
ਜੀ। ਜੀ
ਇਸੇ ਕਰਕੇ ਜਿਹੜਾ ਵਪਾਰ ਵੀ ਠੱਪ ਹੋ ਜਾਂਦੇ ਨੇ, ਬੰਦੇ ਦੀ ਸਿਹਤ ਅਲਾਓ ਨਹੀਂ ਕਰਦੀ।
ਜੀ।
ਪਰ ਅੱਜ ਤੁਹਾਨੂੰ ਕੁਝ ਅਜਿਹੇ ਹੱਲ ਦੱਸਾਂਗੇ ਜਿਹੜੇ ਕਿ ਤੁਹਾਨੂੰ ਨਾ ਕਿਸੇ ਡਾਕਟਰ ਕੋਲ ਜਾਣਾ, ਨਾ ਕਿਸੇ ਕੋਲ ਕੋਈ ਤੁਸੀਂ ਦਵਾਈ ਖਾਣੀ ਹੈ, ਤੇ ਸਿਰਫ ਤੇ ਸਿਰਫ ਘਰ ਦੇ ਵਿੱਚ ਲੱਗੇ ਆਹ ਫੁੱਲ ਤੁਸੀਂ ਦੇਖੇ ਹੋਣੇ, ਤੇ ਇਹਨਾਂ ਫੁੱਲਾਂ ਦੇ ਆਲੇ ਦੁਆਲੇ ਜਿਹੜੇ ਆਹ ਲੱਗੇ ਹੁੰਦੇ ਨੇ ਪੱਤੇ, ਇਹ ਖਾਣੇ ਨੇ ਤੇ ਤੁਸੀਂ ਬਹੁਤ ਵੱਡੇ ਵੱਡੇ ਰੋਗ ਜਿਹੜੇ ਨੇ ਉਹ ਤੁਸੀਂ ਠੀਕ ਕਰ ਲੈਣੇ ਨੇ।
ਜੀ।
ਕਿਵੇਂ, ਆਪਾਂ ਡਾਕਟਰ ਹਰਨਾਮ ਸਿੰਘ ਜੀ ਤੋਂ ਜਾਣਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਨਿਊ ਲਾਈਫ ਹਰਬਲ ਤੇ ਬਹੁਤ ਬਹੁਤ ਸਵਾਗਤ ਹੈ ਜੀ ਫੁੱਲਾਂ ਦੇ ਨਾਲ।
ਜੀ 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 ਬਹੁਤ ਬਹੁਤ ਧੰਨਵਾਦ ਕੁਲਵੰਤ ਜੀ, ਤੁਹਾਡਾ ਵੀ ਤੇ ਨਿਊ ਲਾਈਫ ਹਰਬਲ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ। ਜੀ।
ਸ਼ੁਕਰੀਆ ਜੀ। ਹੁਣ ਡਾਕਟਰ ਸਾਹਿਬ, ਫੁੱਲ ਤਾਂ ਮੈਂ ਤੁਹਾਨੂੰ ਦੇ ਤੇ, ਪਰ ਮੇਰੇ ਮਨ 'ਚ ਜਿਗਿਆਸਾ ਹੈ ਕਿ ਇਹ ਫੁੱਲ ਜਿਹੜੇ ਨੇ, ਕਿਉਂਕਿ ਤੁਸੀਂ ਡਾਕਟਰ ਹੋ, ਇਹ ਫੁੱਲਾਂ ਦਾ ਕੋਈ ਕੰਮ ਸਰੀਰ ਨੂੰ ਠੀਕ ਕਰਨਾ ਜਾਂ ਕੀ, ਇਹ ਤਾਂ ਆਪਣੇ ਆਪ ਹੀ ਉੱਗ ਜਾਂਦੇ ਨੇ ਜੀ?
ਜੀ। ਜੀ ਜੀ, ਜੀ ਹਾਂ, ਇਹ ਅਕਸਰ ਹੀ ਸਾਡੇ ਘਰਾਂ ਦੇ ਵਿੱਚ ਇਹਨੂੰ sadabahar ਦਾ ਬੂਟਾ ਕਿਹਾ ਜਾਂਦਾ। sadabahar ਦਾ ਮਤਲਬ ਕਿ ਇਹਨੂੰ ਬਾਰਾਂ ਮਹੀਨੇ ਤੀਹ ਦਿਨ ਫੁੱਲ ਲੱਗਦੇ ਨੇ ਤੇ ਬੜੇ ਖੁਸ਼ਬੂਦਾਰ ਪੌਦਾ ਹੈ ਤੇ ਬਹੁਤ ਗੁਣਕਾਰੀ ਪੌਦਾ ਹੈ। ਜੇ ਗੱਲ ਕਰੀਏ ਅਸੀਂ ਸਭ ਤੋਂ ਜਿਹੜੀ ਭਿਅੰਕਰ ਬਿਮਾਰੀ ਹੈ ਜਿਹਦੇ ਵਿੱਚ ਵਰਲਡ ਦੀਆਂ ਬਹੁਤ ਸਾਰੀਆਂ ਜਿਹੜੀਆਂ ਮੈਡੀਸਨ ਕੰਪਨੀਆਂ ਨੇ ਆਪਦਾ ਕਾਰੋਬਾਰ ਚਲਾ ਰਹੀਆਂ ਨੇ ਵਰਲਡ ਵਾਈਡ, ਉਹ ਬਿਮਾਰੀ ਦਾ ਨਾਂ ਹੈ ਜੀ ਸ਼ੂਗਰ, ਡਾਇਬਟੀਜ਼। ਜਦੋਂ ਸ਼ੂਗਰ ਦਾ ਨਾਂ ਲੈਂਦੇ ਹਾਂ ਤੇ ਸਾਨੂੰ ਤਕਰੀਬਨ ਹਰ ਘਰ ਦੇ ਵਿੱਚ ਇੱਕ ਪੇਸ਼ੈਂਟ ਦੇਖਣ ਨੂੰ ਮਿਲਦਾ। ਸੋ ਉਹ ਬਿਮਾਰੀ ਕਰਕੇ, ਸ਼ੂਗਰ ਕਰਕੇ ਹੌਲੀ ਹੌਲੀ ਪੇਸ਼ੈਂਟ ਨੂੰ ਡਿਪੈਂਡੈਂਸੀ ਉਹਦੀ ਇਨਸੂਲਿਨ ਤੇ ਆ ਜਾਂਦੀ ਹੈ, ਫਿਰ ਉਹਦੀ ਕਿਡਨੀ ਖਰਾਬ ਹੋ ਜਾਂਦੀ ਹੈ, ਡਾਇਲਸਿਸ ਕਰਾਉਣਾ ਪੈਂਦਾ ਤੇ ਇੱਕ ਦਿਨ ਪੇਸ਼ੈਂਟ ਦੀ ਜਿਹੜੀ ਇਹ ਸ਼ੂਗਰ ਹੈ ਉਹਦੀ ਜਾਨ ਲੈ ਕੇ ਹੀ ਉਹਦਾ ਖਹਿੜਾ ਛੱਡਦੀ ਹੈ। ਸੋ ਏਡੀ ਵੱਡੀ ਗੰਭੀਰ ਬਿਮਾਰੀ ਨੂੰ ਇੱਕ ਸਧਾਰਨ ਜਿਹੇ ਪੱਤੇ ਜਿਹੜੀ ਹੈ ਉਹ ਠੀਕ ਕਰ ਸਕਦੇ ਨੇ ਜੇ ਇਸ ਨੂੰ ਪ੍ਰੋਪਰ ਸਹੀ ਤਰੀਕੇ ਢੰਗ ਨਾਲ ਵਰਤਿਆ ਜਾਵੇ।
ਸ਼ੂਗਰ ਦੇ ਜਿਹੜੇ ਮਰੀਜ਼ ਨੇ ਉਹਨਾਂ ਦੇ ਲਈ ਜਿਹੜੇ ਇਹ ਪੱਤੇ ਨੇ ਵਰਦਾਨ ਸਾਬਤ ਹੁੰਦੇ ਨੇ ਤੇ ਇਹਦੇ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ। ਜੀ
ਬਿਲਕੁਲ ਜੀ, ਪੱਤੇ ਹੀ ਨਹੀਂ ਇਕੱਲੇ ਫੁੱਲ ਵੀ ਇਹਦੇ ਬੜੇ ਜ਼ਬਰਦਸਤ ਇਹਦੇ ਰਿਜ਼ਲਟ ਦਿੰਦੇ ਹੈਗੇ ਨੇ।
ਜੀ ਜੀ
ਨਾ ਸਿਰਫ ਸ਼ੂਗਰ ਜਿਹੜੀ ਆ ਉਹ ਕਿਡਨੀਆਂ ਤੇ ਇਹਦੇ ਇਫੈਕਟ ਕਰਦੀ ਆ, ਅੱਖਾਂ ਦੇ ਰੋਗ ਦਿੰਦੀ ਆ, ਨਿਊਰੋਪੈਥੀ ਦਿੰਦੀ ਆ, ਨਰਵਸ ਸਿਸਟਮ ਨੂੰ ਡਾਊਨ ਕਰ ਦਿੰਦੀ ਆ, ਨਪੁੰਸਕਤਾ ਦਿੰਦੀ ਹੈਗੀ ਹੈ ਇਨਸਾਨ ਨੂੰ, ਤੇ ਇੱਥੋਂ ਤੱਕ ਕਿ ਬੰਦੇ ਦੇ ਸਰੀਰ ਦੇ ਅੰਗ ਵੀ ਕੱਟਣੇ ਪੈ ਜਾਂਦੇ ਨੇ, ਉਹ ਐਂਪੂਟੇਸ਼ਨ ਕਹਿੰਦੇ ਆ, ਪੈਰਾਂ ਤੋਂ ਸ਼ੁਰੂ ਹੋ ਕੇ ਗੈਂਗਰੀਨ ਕਰਕੇ।
ਜੀ ਜੀ ਬਿਲਕੁਲ ਜੀ। ਗੈਂਗਰੀਨ ਗੈਂਗਰੀਨ ਜਦੋਂ ਹੋ ਜਾਂਦੀ ਹੈ, ਹਾਂਜੀ, ਬਲੱਡ ਦਾ ਫਲੋ ਬੰਦ ਹੋ ਜਾਂਦਾ, ਉਹਦੇ ਵਿੱਚ ਉਹਨਾਂ ਦੇ ਅੰਗ ਜਿਹੜੇ ਆ ਪੈਰਾਂ ਦੇ ਅੰਗੂਠੇ ਤੋਂ ਲੈ ਕੇ ਲੱਤ ਤੱਕ, ਪੱਟ ਤੱਕ ਕੱਟਣੇ ਪੈ ਸਕਦੇ ਆ ਔਰ ਕੱਟੇ ਜਾਂਦੇ ਨੇ। ਬਟ ਆਯੁਰਵੇਦ ਦੇ ਵਿੱਚ ਇਸ ਚੀਜ਼ ਦਾ ਹੰਡਰਡ ਪਰਸੈਂਟ ਇਲਾਜ ਹੈ। ਹੁਣ ਆਪਾਂ ਗੱਲ ਕਰਦੇ ਜੀ sadabahar ਦੇ ਪੱਤਿਆਂ ਬਾਰੇ। ਜਿਹੜੇ ਵੀ ਮਰੀਜ਼ ਚਾਹੇ ਇਨਸੂਲਿਨ ਡਿਪੈਂਡੈਂਟ ਨੇ, ਚਾਹੇ ਡਾਇਲਸਿਸ ਤੇ ਨੇ, ਚਾਹੇ ਉਹ ਸਿਰਫ ਟੈਬਲੇਟ ਖਾ ਕੇ ਆਪਦਾ ਗੁਜ਼ਾਰਾ ਕਰ ਰਹੇ ਨੇ, ਜਾਂ ਉਹ ਡਾਈਟ ਨਾਲ ਆਪਦੀ ਜਿਹੜੀ ਸ਼ੂਗਰ ਆ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਕਰ ਰੱਖ ਕਰ ਚੁੱਕੇ ਨੇ, ਉਹਨਾਂ ਸਾਰਿਆਂ ਨੂੰ ਮੇਰੀ ਐਡਵਾਈਸ ਹੈ ਕਿ ਚਾਰ ਤੋਂ ਪੰਜ ਪੱਤੇ ਦੇ ਜਿਹੜੇ, ਇੱਕ ਫੁੱਲ ਤੇ ਚਾਰ ਪੰਜ ਪੱਤੇ ਜਿਹੜੇ ਆ sadabahar ਦੇ, ਸੁਬਾਹ ਖਾਲੀ ਪੇਟ ਚਾਰ ਤੋਂ ਪੰਜ ਮਿੰਟ ਤੱਕ ਚਬਾ ਕੇ ਖਾਣੇ ਆ, ਤਾਂ ਕਿ ਜਿਹੜਾ ਸਾਡਾ ਸਲਾਈਵਾ ਹੈ ਉਹ ਪੱਤਿਆਂ ਦੇ ਰਸ ਦੇ ਨਾਲ ਘੁਲ ਕੇ ਸਾਡੇ ਸਟਮਕ ਤੱਕ ਜਾ ਸਕੇ। ਜਦੋਂ ਇਹ ਕਿਰਿਆ ਅਸੀਂ ਲਗਾਤਾਰ ਤਿੰਨ ਤੋਂ ਪੰਜ ਮਹੀਨੇ ਕਰਾਂਗੇ ਤੇ ਤੁਸੀਂ ਦੇਖੋਗੇ ਪਹਿਲੇ ਮਹੀਨੇ ਬਾਅਦ, ਦੂਸਰੇ ਮਹੀਨੇ ਬਾਅਦ ਤੇ ਤੀਸਰੇ ਮਹੀਨੇ ਬਾਅਦ ਤੁਹਾਨੂੰ ਬਹੁਤ ਹੀ ਫਰੂਟਫੁਲ ਰਿਜ਼ਲਟ ਮਿਲਣੇ ਸ਼ੁਰੂ ਹੋ ਜਾਣਗੇ। ਸਭ ਤੋਂ ਪਹਿਲਾ ਜਿਹੜਾ ਰਿਜ਼ਲਟ ਇਹਦਾ ਆਏਗਾ, ਤੁਹਾਡੇ ਸਰੀਰ ਦੇ ਵਿੱਚ ਜਿਹੜੀ ਕਮਜ਼ੋਰੀ ਹੈ ਉਹ ਹੋਣੀ ਬੰਦ ਹੋ ਜਾਏਗੀ, ਕਮਜ਼ੋਰੀ ਤੋਂ ਤੁਹਾਨੂੰ ਛੁਟਕਾਰਾ ਮਿਲਣ ਲੱਗ ਜਾਏ, ਸਰੀਰ ਦੇ ਵਿੱਚ ਇੱਕ ਨਵੀਂ ਤਾਕਤ ਤੇ ਸਫੁਰਤੀ ਆ ਜਾਏਗੀ। ਤੇ ਇਸ ਤੋਂ ਬਾਅਦ ਜੇ ਮੈਂ ਦੂਸਰੀ ਗੱਲ ਕਰਾਂ, ਜਿਹੜਾ ਤੁਹਾਡਾ ਇਨਸੂਲਿਨ ਲੈਵਲ ਹੈ ਬਾਡੀ ਦਾ ਉਹ ਨਾਰਮਲ ਰਹਿਣਾ ਸ਼ੁਰੂ ਹੋ ਜਾਏਗਾ। ਜਿਹੜੇ ਲੋਕ ਇਨਸੂਲਿਨ ਡਿਪੈਂਡੈਂਟ ਨੇ ਉਹਨਾਂ ਦੀ ਜੇ ਸੌ ਯੂਨਿਟ ਉਹ ਲਾ ਰਹੇ ਨੇ ਤੇ ਉਹ ਇੱਕ ਮਹੀਨੇ ਬਾਅਦ ਪੰਜਾਹ ਤੋਂ ਚਾਲੀ ਜਾਂ ਤੀਹ ਤੱਕ ਵੀ ਆ ਜਾਂਦੀ ਹੈ। ਤੇ ਜਿਹੜੇ ਲੋਕ ਟੈਬਲੇਟ ਲੈਂਦੇ ਨੇ, ਦਿਨ 'ਚ ਦੋ ਵਾਰ ਜਾਂ ਤਿੰਨ ਵਾਰ ਟੈਬਲੇਟ ਲੈਂਦੇ ਨੇ, ਉਹਨਾਂ ਦੀ ਜਿਹੜੀ ਮੈਡੀਸਨ ਦੀ ਜਿਹੜੀ ਡਾਈਟ ਹੈ ਉਹ ਡੋਜ਼ ਹੈ ਜਿਹੜੀ ਉਹ ਹਾਫ ਰਹਿ ਜਾਂਦੀ ਹੈ ਇੱਕ ਮਹੀਨੇ ਬਾਅਦ। ਔਰ ਤਿੰਨ ਮਹੀਨੇ ਬਾਅਦ ਤਕਰੀਬਨ ਜਿਹੜੇ ਟੈਬਲੇਟ ਲੈਣ ਵਾਲੇ ਪੇਸ਼ੈਂਟ ਨੇ ਉਹ ਐਲੋਪੈਥੀ ਮੈਡੀਸਨ ਨੂੰ ਡ੍ਰੌਪ ਕਰ ਸਕਦੇ ਨੇ, ਕਰ ਜਾਂਦੇ ਨੇ। ਬਟ ਇਹਦੇ ਲਈ ਉਹਨਾਂ ਨੂੰ ਰੈਗੂਲਰ ਹਰ ਪੰਦਰਾਂ ਦਿਨਾਂ ਬਾਅਦ ਜਿਹੜਾ ਉਹਦਾ ਗਲੂਕੋਜ਼ ਲੈਵਲ ਜਿਹੜਾ ਉਹ ਚੈੱਕ ਕਰਾਉਣਾ ਜ਼ਰੂਰੀ ਹੁੰਦਾ, ਖਾਲੀ ਪੇਟ ਤੇ ਖਾਣਾ ਖਾਣ ਤੋਂ ਡੇਢ ਘੰਟੇ ਬਾਅਦ। ਜੀ ਕੁਲਵੰਤ ਜੀ।
ਬਿਲਕੁਲ ਜੀ, ਖਾਲੀ ਪੇਟ ਤੇ ਖਾਣਾ ਖਾਣ ਤੋਂ ਡੇਢ ਘੰਟੇ ਬਾਅਦ ਜਿਹੜਾ ਉਹ ਰੈਂਡਮ ਤੇ ਫਾਸਟਿੰਗ ਬਲੱਡ ਸ਼ੂਗਰ ਜਿਹੜੀ ਆ ਉਹ ਚੈੱਕ ਕਰਾਉਣੀ ਬਹੁਤ ਜ਼ਰੂਰੀ ਹੈਗੀ ਆ। ਤੇ ਡਾਕਟਰ ਸਾਹਿਬ, ਸ਼ੂਗਰ ਜਿਹੜੀ ਹੈਗੀ ਆ ਉਹ ਇੱਥੋਂ ਤੱਕ ਭਿਆਨਕ ਹੈਗੀ ਆ, ਕਹਿੰਦੇ ਵੀ ਸ਼ੂਗਰ ਸਿਰ ਤੋਂ ਲੈ ਕੇ ਪੈਰਾਂ ਤੱਕ ਹਰ ਚੀਜ਼ ਜਗ੍ਹਾ ਦੇ ਜਿਹੜੇ ਵੀ ਅੰਗ ਦੇ ਵਿੱਚ ਸ਼ੂਗਰ ਵੱਧ ਜਾਂਦੀ ਆ ਉਸ ਅੰਗ ਦੀ ਬਿਮਾਰੀ ਹੋ ਜਾਂਦੀ ਹੈ।
ਜੀ
ਜੇ ਬ੍ਰੇਨ 'ਚ ਵਧੀ ਤਾਂ ਪਾਰਕਿੰਸਨਸ ਰੋਗ, ਦੂਜੇ ਰੋਗ ਜਿਹੜੇ ਅਲਜ਼ਾਈਮਰ, ਡਿਮੈਂਸ਼ੀਆ, ਇੱਥੋਂ ਤੱਕ ਕਿ ਜਿਹੜੇ ਡਿਪਰੈਸ਼ਨ, ਮਾਈਗ੍ਰੇਨ, ਇਹ ਸਾਰੇ ਰੋਗ ਤੇ ਹੋਣੇ।
ਜੀ ਜੀ ਡਿਪਰੈਸ਼ਨ ਵਗੈਰਾ। ਜੀ ਜੀ ਸ਼ੂਗਰ ਦੇ ਪੇਸ਼ੈਂਟ ਨੂੰ ਜਦੋਂ ਆਪਾਂ ਗੱਲ ਕਰਦੇ ਹਾਂ ਦਿਮਾਗ ਦੀ, ਦਿਮਾਗ ਸੰਬੰਧੀ ਰੋਗ ਜਾਂ ਸਿਰ ਤੋਂ ਉੱਪਰ ਖੋਪੜੀ ਦੇ ਉੱਤੇ, ਚਾਹੇ ਸਾਡੀਆਂ ਅੱਖਾਂ ਨੇ, ਚਾਹੇ ਸਾਡੇ ਕੰਨ ਨੇ, ਸੁਣਨ ਸ਼ਕਤੀ ਦੇ ਵਿੱਚ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੈ, ਆਈਸਾਈਟ ਉਹਦੀ ਧੁੰਦਲੀ ਹੋਣੀ ਸ਼ੁਰੂ ਹੋ ਜਾਂਦੀ ਹੈ, ਸਿਰ ਦੇ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ। ਔਰ ਸਭ ਤੋਂ ਪਹਿਲਾ ਸਿੰਪਟਮ ਜਿਹੜਾ ਸ਼ੂਗਰ ਦੇ ਪੇਸ਼ੈਂਟ ਨੂੰ ਜਦੋਂ ਬ੍ਰੇਨ ਵੱਲ ਸ਼ੂਗਰ 'ਚ ਕੰਮ ਕਰਦੀ ਹੈ, ਚੱਲਦੀ ਹੈ, ਤੇ ਉਹਦੀ ਜਿਹੜੀ ਨੀਂਦ ਹੈ ਉਹ ਡਿਸਟਰਬ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਦੇਖਿਆ ਹੋਣਾ ਅਕਸਰ ਸ਼ੂਗਰ ਦੇ ਪੇਸ਼ੈਂਟ ਨੂੰ ਸੁਣਦੇ ਆਪਾਂ ਦੇਖਦੇ ਹਾਂ ਕਿ ਮੇਰੀ ਨੀਂਦ ਦੀ ਗੋਲੀ ਨਾਲ ਚੱਲਦੀ ਹੈ। ਉਹਦਾ ਕਾਰਨ ਹੀ ਇਹ ਹੈ ਕਿ ਸਾਡੀ ਜਿਹੜੀ ਕੈਪਲਰੀ ਵੇਨਸ ਨੇ ਬ੍ਰੇਨ ਦੀਆਂ, ਉਦੋਂ ਉਹਦੇ ਵਿੱਚ ਜਿੱਥੇ ਬਲੱਡ ਦਾ ਫਲੋ ਹੈ ਪ੍ਰੋਪਰ ਨਹੀਂ ਪਹੁੰਚ ਪਾਉਂਦਾ, ਤੇ ਜਿਹੜਾ ਇੰਪਿਓਰ ਬਲੱਡ ਹੈ ਜਿਹਦੇ ਵਿੱਚ ਗਲੂਕੋਜ਼ ਮਿਕਸ ਹੈ, ਉਹ ਜਦੋਂ ਜਾ ਕੇ ਕੈਪਲਰੀ ਵੇਨ ਦੇ ਵਿੱਚ ਜਾ ਕੇ ਜੰਮ ਜਾਂਦਾ ਤੇ ਉਦੋਂ ਫਿਰ ਸਾਡੇ ਬ੍ਰੇਨ ਨਾਲ ਰਿਲੇਟਡ ਜਿਹੜੀਆਂ ਪ੍ਰੋਬਲਮਾਂ ਸਾਨੂੰ ਆਉਣੀਆਂ ਸ਼ੁਰੂ ਹੋ ਜਾਂਦੀਆਂ, ਜਿਵੇਂ ਨੀਂਦ ਨਾ ਆਉਣਾ, ਖਿੱਚ ਚੜ੍ਹਨਾ, ਡਿਪਰੈਸ਼ਨ ਰਹਿਣਾ, ਐਂਜ਼ਾਈਟੀ ਰਹਿਣਾ, ਘਬਰਾਹਟ ਫੀਲ ਕਰਨਾ, ਖਿੱਚਦੇ ਰਹਿਣਾ, ਜਾਂ ਨੀਂਦ ਦੀ ਸਮੱਸਿਆ ਹੋ ਗਈ, ਕਈ ਲੋਕਾਂ ਤਾਂ ਫਿਟਸ ਵੀ ਆਉਣੇ ਸ਼ੁਰੂ ਹੋ ਜਾਂਦੇ ਨੇ। ਸੋ ਜਿਹੜੇ ਬ੍ਰੇਨ ਦੇ ਵਿੱਚ ਕਲੌਟ ਬਣ ਜਾਂਦੇ ਨੇ, ਕਾਰਬੋਹਾਈਡਰੇਟ ਜਦੋਂ ਸਾਡੀ ਬਾਡੀ 'ਚ ਵੱਧਦਾ ਤੇ ਗਲੂਕੋਜ਼ ਦੀ ਮਾਤਰਾ ਬਲੱਡ 'ਚ ਵੱਧਦੀ ਹੈ, ਉਹਦੇ ਨਾਲ ਜਿਹੜੀਆਂ ਕੈਪਲਰੀ ਵੇਨਸ ਨੇ ਚੋਕ ਹੋ ਜਾਂਦੇ ਨੇ, ਬਲੌਕ ਹੋ ਜਾਂਦੇ ਨੇ, ਜਿਹਦੇ ਕਰਕੇ ਸਾਨੂੰ ਇਸ ਤਰ੍ਹਾਂ ਦੇ ਰੋਗਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜੀ
ਬਿਲਕੁਲ ਜੀ, ਆਪਾਂ ਬ੍ਰੇਨ ਦੀ ਗੱਲ ਕੀਤੀ ਹੈ ਤੇ ਅੱਖਾਂ ਦੇ ਵਿੱਚ ਜੇ ਸ਼ੂਗਰ ਵੱਧ ਜਾਏ ਤੇ ਫਿਰ ਅੱਖਾਂ ਦੇ ਵੀ ਰੋਗ ਹੁੰਦੇ।
ਜੀ ਹਾਂ, ਬਿਲਕੁਲ। ਤੁਸੀਂ ਦੇਖਿਆ ਹੋਣਾ ਕਿ ਜਿਹੜੇ ਲੋਕਾਂ ਨੂੰ ਪੰਤਾਲੀ ਸਾਲ ਤੋਂ ਉੱਪਰ ਜੇ ਪੇਸ਼ੈਂਟ ਨੇ ਤੇ ਉਹਦੀ ਸ਼ੂਗਰ ਉਹਨੂੰ ਦੋ ਚਾਰ ਸਾਲ ਪੁਰਾਣੀ ਹੈ, ਪੰਜ ਸਾਲ ਪੁਰਾਣੀ ਹੈ, ਤੇ ਉਹਨੂੰ ਮੋਤੀਆ ਜਿਹੜਾ ਸਫੇਦ ਮੋਤੀਆ, ਇਹਦੇ ਅਕੋਰਡਿੰਗ ਆਮ ਤੌਰ ਤੇ ਸੱਠ ਸਾਲ ਤੋਂ ਬਾਅਦ ਆਉਂਦਾ, ਉਹਨਾਂ ਦੇ ਚਾਲੀ ਸਾਲ ਤੋਂ ਬਾਅਦ ਹੀ ਮੋਤੀਆ ਉਤਰਨਾ ਸ਼ੁਰੂ ਹੋ ਜਾਂਦਾ। ਸੋ ਉੱਥੋਂ ਇਹ ਸਾਬਤ ਹੁੰਦਾ ਕਿ ਜਿਹੜੀ ਸਾਡੀ ਸਭ ਤੋਂ ਸੈਂਸਿਟਿਵ ਆਰਗਨ ਹੈ ਬਾਡੀ ਦੇ, ਚਾਹੇ ਸਾਡੀਆਂ ਅੱਖਾਂ ਨੇ, ਚਾਹੇ ਸਾਡਾ ਬ੍ਰੇਨ ਹੈ, ਚਾਹੇ ਸਾਡਾ ਹਾਰਟ ਹੈ, ਉਹਦੇ ਵਿੱਚ ਜਿਹੜਾ ਗਲੂਕੋਜ਼ ਜ਼ਿਆਦਾ ਜੰਮਣ ਨਾਲ ਜਿਹੜੀ ਆ ਉਹ ਏਰੀਆ ਡੈਮੇਜ ਹੋਣਾ ਸ਼ੁਰੂ ਹੋ ਜਾਂਦਾ। ਇਸੇ ਕਰਕੇ ਹੀ ਜਿਹੜਾ ਸ਼ੂਗਰ ਦਾ ਪੇਸ਼ੈਂਟ ਆ ਉਹਦੀ ਅਗਲੀ ਜਿਹੜੀ ਬਿਮਾਰੀ ਹੈ ਉਹ ਹਾਰਟ ਨਾਲ ਰਿਲੇਟਡ ਹੁੰਦੀ ਹੈ, ਜਿਵੇਂ ਵਾਲਵ ਦੇ ਵਿੱਚ ਵੀ ਗਲੂਕੋਜ਼ ਤੇ ਕਾਰਬੋਹਾਈਡਰੇਟ ਜੰਮਣਾ ਸ਼ੁਰੂ ਹੋ ਜਾਂਦਾ ਤੇ ਉਹਦੇ ਨਾਲ ਜਿਹੜੇ ਸਾਡੇ ਹਾਰਟ ਦੇ ਮਸਲ ਨੇ ਉਹ ਵੀਕ ਹੋਣੇ ਸ਼ੁਰੂ ਹੋ ਜਾਂਦੇ ਨੇ। ਸੋ ਉਸ ਪੇਸ਼ੈਂਟ ਦਾ ਬੀਪੀ ਵਧਣਾ ਸ਼ੁਰੂ ਹੋ ਜਾਂਦਾ। ਜਿਹਦਾ ਬੀਪੀ ਵਧਣਾ ਸ਼ੁਰੂ ਹੋ ਗਿਆ ਉਹਨੂੰ ਸ਼ੂਗਰ ਤਿਆਰ ਹੈ, ਤੇ ਜਿਹਨੂੰ ਸ਼ੂਗਰ ਹੋ ਗਈ ਉਹਦਾ ਬੀਪੀ ਵਧਣਾ ਤਿਆਰ ਹੈ। ਜੀ
ਬਿਲਕੁਲ ਜੀ, ਤੁਸੀਂ ਹਾਰਟ ਦੀ ਗੱਲ ਕਰ ਦਿੱਤੀ ਹੈਗੀ ਆ ਤੇ ਮੇਰੇ ਮੁਤਾਬਕ ਜਿਹੜਾ ਸ਼ੂਗਰ ਹੈ ਜੇਕਰ ਕਿਡਨੀ 'ਚ ਵਧੇਗੀ ਤਾਂ ਉਹ ਨੈਫਰੋਨਸ ਜਿਹੜੇ ਨੇ ਉਹਦੇ ਬਲੌਕ ਕਰ ਦਿੰਦੀ।
ਜੀ, ਬਲੋਕ ਕਰ ਦਿੰਦੇ, ਜਿਹਦੇ ਕਰਕੇ ਸਾਡੇ ਸਰੀਰ ਦੇ ਵਿੱਚ ਪੈਰ 'ਚ ਪੈਰਾਂ 'ਚ ਸੋਜ ਆਉਣਾ ਜਾਂ ਪਿਸ਼ਾਬ ਦਾ ਘੱਟ ਆਉਣਾ, ਸਰੀਰ ਦੇ ਵਿੱਚ ਬਾਡੀ ਦੇ ਵਿੱਚ ਐਂਜ਼ਾਈਟੀ ਫੀਲ ਕਰਨਾ, ਖੂਨ ਦੇ ਵਿੱਚ ਕਮੀ ਹੋਣਾ, ਜਿਹੜੇ ਕ੍ਰੀਏਟੀਨਾਈਨ ਹੈ ਜਾਂ ਸਾਡੇ ਬਾਡੀ ਦੇ ਵਿੱਚ ਬਲੱਡ ਯੂਰੀਆ ਹੈ ਉਹਦਾ ਲੈਵਲ ਜਦੋਂ ਵੱਧ ਜਾਂਦਾ ਤੇ ਉਹ ਨੈਫਰੋਨ ਦੇ ਚੋਕ ਹੋਣ ਕਰਕੇ ਜਾਂ ਨੈਫਰੋਨ ਦੇ ਬੰਦ ਹੋਣ ਕਰਕੇ ਹੀ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ। ਤੇ ਜਿਹੜੇ ਆਪਾਂ ਗੱਲ ਕਰ ਰਹੇ ਹਾਂ sadabahar ਦੇ ਪੱਤਿਆਂ ਦੀ, ਇਹਦੇ ਲਗਾਤਾਰ ਸੇਵਨ ਦੇ ਨਾਲ ਇਹ ਸਾਡੀ ਕਿਡਨੀ ਨੂੰ ਸਾਫ਼ ਕਰਨ ਦਾ ਵੀ ਕੰਮ ਕਰਦਾ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇਹ ਗਲੂਕੋਜ਼ ਨੂੰ ਕੰਟਰੋਲ ਕਰਦਾ ਹੈ, ਬਾਡੀ 'ਚ ਪੈਨਕ੍ਰੀਆਸ ਨੂੰ ਰੀਐਕਟੀਵੇਟ ਕਰਦਾ ਹੈ, ਇੰਟੈਸਟਾਈਨ ਦੇ ਵਿੱਚ ਜਿਹੜੀ ਸਾਡੀ ਗੁੱਡ ਬੈਕਟੀਰੀਆ ਹੈਗੇ ਜਾਂ ਗਟ ਹੈਲਥ ਹੈ, ਉਹਨੂੰ ਸੁਧਾਰਨ ਦੇ ਵਿੱਚ ਵੀ ਕੰਮ ਕਰਦਾ। ਜਦੋਂ ਤੁਸੀਂ ਲਗਾਤਾਰ ਜੇ ਤੁਸੀਂ ਦੋ ਟਾਈਮ ਇਹਦੇ ਚਾਰ ਪੰਜ ਪੱਤੇ ਤੇ ਦੋ ਚਾਰ ਫੁੱਲ ਇਹਦਾ ਸੇਵਨ ਕਰਨਾ ਸ਼ੁਰੂ ਕਰੋਗੇ, ਖਾਲੀ ਪੇਟ ਅੱਧੇ ਘੰਟੇ ਤੱਕ ਕੁਝ ਨਹੀਂ ਖਾਣਾਗਾ, ਤੇ ਇਹ ਤੁਹਾਡੇ ਪੇਟ ਦੇ ਵਿੱਚ ਜਿਹੜੇ ਲੋਕਾਂ ਨੂੰ ਕਬਜ਼ ਦੀ ਸਮੱਸਿਆ ਹੈ ਉਹਦੇ ਵਿੱਚ ਵੀ ਬਹੁਤ ਅੱਛਾ ਫਾਇਦਾ ਕਰਦਾ। ਜਿਨ੍ਹਾਂ ਲੋਕਾਂ ਦੇ ਓ ਟੀ ਪੀ ਟੀ ਵੱਧ ਜਾਂਦੇ ਨੇ, ਜੇ ਉਹ ਡਾਇਬਟਿਕ ਨਹੀਂ ਹੈਗੇ ਤੇ ਇਹਦੇ ਪੱਤਿਆਂ ਦੇ ਰਸ ਦੇ ਵਿੱਚ ਜਾਂ ਪੱਤਿਆਂ ਦੇ ਨਾਲ ਥੋੜੀ ਜਿਹੀ ਮਿਸ਼ਰੀ ਮਿਲਾ ਕੇ ਜੇ ਉਹਨੂੰ ਚਬਾਣਗੇ ਤੇ ਉਹਨਾਂ ਦਾ ਜਿਹੜਾ ਓ ਟੀ ਪੀ ਟੀ ਦੀ ਸਮੱਸਿਆ ਜਾਂ ਜਿਹੜੀ ਜੌਂਡਿਸ ਦੀ ਸਮੱਸਿਆ ਉਹਦੇ ਤੋਂ ਵੀ ਛੁਟਕਾਰਾ ਮਿਲਦਾ ਹੈ। ਜੀ
ਡਾਕਟਰ ਸਾਹਿਬ, ਤੁਸੀਂ ਪੈਂਕਰੀਆਸ ਦੀ ਗੱਲ ਕੀਤੀ ਹੈ ਤੇ ਪੈਂਕਰੀਆਸ ਦੇ ਵਿੱਚ ਪ੍ਰੋਬਲਮ ਜਿਹੜੀ ਆਉਂਦੀ ਹੈ, ਜਿੱਥੇ ਤੱਕ ਮੈਨੂੰ ਤੁੱਛ ਨੌਲੇਜ ਹੈਗੀ ਹੈ ਉਹਦੇ ਮੁਤਾਬਕ ਪੈਂਕਰੀਆਸ 'ਚ ਨੌਲੇਜ ਜਿਹੜਾ ਗੜਬੜ ਹੋਣ ਦਾ ਮੇਨ ਕਾਰਨ ਹੈ ਬੇਟਾ ਸੈੱਲ ਜਿਹੜੇ ਨੇ ਉਹਦੇ ਕਮਜ਼ੋਰ ਹੋ ਜਾਂਦੇ ਨੇ ਜਾਂ ਮਰ ਜਾਂਦੇ ਨੇ।
ਜੀ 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 ਜੀ
ਇਹ ਇਹਦੇ 'ਚ ਵੀ ਕੰਮ ਕਰੇਗਾ?
ਜੀ ਬਿਲਕੁਲ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਸਾਡੀ ਗਟ ਹੈਲਥ ਦੇ ਉੱਤੇ ਬਹੁਤ ਅੱਛਾ ਕੰਮ ਕਰਦਾ ਹੈ। ਸਭ ਤੋਂ ਪਹਿਲਾਂ ਤਾਂ ਜੇ ਇਹਦੀ ਮੈਂ ਆਯੁਰਵੇਦ ਅਨੁਸਾਰ ਮੈਂ ਇਹਨੂੰ ਥੋੜਾ ਡਿਫਾਈਨ ਕਰਾਂ ਤੇ ਇਹਦੀ ਜਿਹੜੀ ਪ੍ਰਕਿਰਤੀ ਹੈ ਉਹ ਸ਼ੀਤਲ ਹੈ, ਠੰਡੀ ਹੈ, ਸਰੀਰ ਦੇ ਵਿੱਚ ਪਿੱਤ ਨੂੰ ਘਟਾਉਂਦੀ ਹੈ, ਐਸਿਡਿਟੀ ਨੂੰ, ਐਸਿਡ ਜਿਹੜੀ ਬੋਡੀ 'ਚ ਸਾਡੀ ਐਸਿਡਿਕ ਹੈ ਬੋਡੀ, ਉਹਨੂੰ ਇਹ ਨਿਊਟਰਲ ਕਰਦੀ ਹੈ, ਠੀਕ ਹੈ। ਦੂਸਰਾ ਇਹ ਲਜੈਸਟਿਕ ਵੀ ਹੈਗੀ ਹੈ, ਜਿਹਦੇ ਕਰਕੇ ਪੇਟ ਨੂੰ ਸਾਫ਼ ਕਰਦੀ ਹੈ। ਪੇਟ ਸਾਫ਼ ਹੋਊਗਾ ਤੇ ਸਾਡੀ ਜਿਹੜੀ ਇੰਟੈਸਟਾਈਨ ਹੈ ਉਹਦੇ ਵਿੱਚ ਜਿਹੜੀ ਇਨਸੂਲਿਨ ਬਣਨੀ ਸ਼ੁਰੂ ਹੋਏਗੀ। ਜਦੋਂ ਇਨਸੂਲਿਨ ਬਣਨੀ ਸ਼ੁਰੂ ਹੋਏਗੀ ਤੇ ਸਾਡੇ ਜਿਹੜੇ ਪੈਨਕ੍ਰੀਆਸ ਦੇ ਉੱਤੇ ਲੋਡ ਪੈ ਰਿਹਾ ਉਹ ਲੋਡ ਘਟੇਗਾ ਤੇ ਜਿਹੜੇ ਉਹਦੇ ਬੀਟਾ ਸੈਲਸ ਨੇ ਉਹ ਛੇਤੀ ਰਿਪੇਅਰ ਹੋਣਗੇ ਤੇ ਜਿਹੜਾ ਪੈਨਕ੍ਰੀਆਸ ਦਾ ਪ੍ਰੋਪਰ ਕੰਮ ਕਰਨਾ ਸ਼ੁਰੂ ਕਰ ਦੇਗਾ।
ਬਿਲਕੁਲ ਜੀ। ਤੇ ਇਹ ਇੱਕ ਜਦੋਂ ਸ਼ੂਗਰ ਵੱਧਦੀ ਹੈ ਜੀ, ਉਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਜੈਨਾਈਟਲਸ ਦੀ ਪ੍ਰੋਬਲਮ ਆਉਂਦੀ ਹੈ, ਚਾਹੇ ਜੇ ਮਰਦ ਨੇ ਤਾਂ ਉਹਨਾਂ ਨੂੰ ਵੀ ਪ੍ਰੋਬਲਮ ਆਏਗੀ ਤੇ ਲੇਡੀਜ਼ ਨੇ ਤਾਂ ਉਹਨਾਂ ਨੂੰ ਵੀ ਪ੍ਰੋਬਲਮ ਆਏਗੀ।
ਜੀ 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 ਜੀ
ਉਹਦੇ 'ਚ ਵੀ ਕੰਮ ਕਰੇਗਾ?
ਜੀ ਜੀ ਬਿਲਕੁਲ। ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਇਹ ਆਪਦੇ ਆਪ 'ਚ ਸਫਾਈ ਦਾ ਕੰਮ ਵੀ ਕਰਦਾ, ਕਿਡਨੀ ਨੂੰ ਸਾਫ਼ ਵੀ ਕਰਦਾ। ਸੋ ਉਸ ਕੇਸ ਦੇ ਵਿੱਚ ਜਿਹੜੇ ਲੋਕਾਂ ਨੂੰ ਪਿਸ਼ਾਬ ਦੇ ਵਿੱਚ ਜਦੋਂ ਤੁਸੀਂ ਕਿਤੇ ਆਊਟਡੋਰ ਪਿਸ਼ਾਬ ਕਰਦੇ ਹੋ ਕੀੜੇ ਲੱਗ ਜਾਂਦੇ ਨੇ, ਜਿਹਨੂੰ ਮਿੱਠਾ ਪਿਸ਼ਾਬ ਪੰਜਾਬੀ 'ਚ ਕਿਹਾ ਜਾਂਦਾ, ਔਰ ਉਹਦੇ ਕਰਕੇ ਹੀ ਜਦੋਂ ਗਲੂਕੋਜ਼ ਜਿਹੜਾ ਤੁਹਾਡੇ ਪਿਸ਼ਾਬ ਦੇ ਰਾਹੀਂ ਵੀ ਬਾਹਰ ਆਉਣਾ ਸ਼ੁਰੂ ਹੋ ਜਾਂਦਾ, ਸ਼ੂਗਰ ਬਾਹਰ ਆਉਣੀ ਸ਼ੁਰੂ ਹੋ ਜਾਂਦੀ ਹੈ, ਉਹਦੇ ਨਾਲ ਤੁਹਾਡੇ ਜਿਹੜੇ ਯੂਰਥਰਾ ਹੈ, ਯੂਰਥਰਾ ਜਿਹੜੀ ਹੈ ਫੀਮੇਲ ਦੇ ਵਿੱਚ, ਜੇ ਮੈਂ ਵਜਾਈਨਾ ਦੀ ਗੱਲ ਕਰਾਂ, ਪੁਰਸ਼ਾਂ ਦੇ ਵਿੱਚ ਮੈਂ ਪੈਨਿਸ ਦੀ ਗੱਲ ਕਰਾਂ, ਉਹਦੇ ਅੰਦਰ ਦੇ ਵਿੱਚ ਜਿਹੜੀ ਹੈ ਹੌਲੀ ਹੌਲੀ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਨੇ, ਇਨਫੈਕਸ਼ਨ ਰਹਿਣ ਲੱਗ ਜਾਂਦੀ ਹੈ, ਜਿਹਦੇ ਕਰਕੇ ਉਹਨਾਂ ਨੂੰ ਜੈਂਟਲ ਆਰਗਨ ਦੇ ਵਿੱਚ ਜਿਹੜੀ ਈਚਿੰਗ ਹੋਣਾ ਜਾਂ ਪਸ ਆਉਣਾ ਜਾਂ ਦਰਦ ਹੋਣਾ ਜਦੋਂ ਵੀ ਯੂਰਨ ਪਾਸ ਕਰਦੇ ਆ, ਇਸ ਤਰ੍ਹਾਂ ਦੀ ਸਮੱਸਿਆ ਦੇਖਣ ਨੂੰ ਮਿਲਦੀ ਹੈ।
ਯੂਰਥਰਾ, ਹਾਂਜੀ ਬਿਲਕੁਲ
ਕਈ ਜਿਹੜੇ ਪੇਸ਼ੈਂਟ ਸੱਠ ਪੈਂਹਠ ਸਾਲ ਤੋਂ ਉੱਪਰ ਹੋ ਜਾਂਦੇ ਨੇ, ਉਹਨਾਂ ਨੂੰ ਤਾਂ ਪਿਸ਼ਾਬ ਜਿਹੜਾ ਵਾਰ-ਵਾਰ ਤੁਪਕਾ ਤੁਪਕਾ ਡਿੱਗਦਾ ਰਹਿੰਦਾ ਸਾਰਾ ਦਿਨ, ਇਸ ਤਰ੍ਹਾਂ ਦੀ ਸਮੱਸਿਆ ਵੀ ਜਿਹੜੀ ਹੈ, ਕਿਉਂਕਿ ਉਹਨਾਂ ਦਾ ਬਲੈਡਰ ਕਮਜ਼ੋਰ ਹੋ ਜਾਂਦਾ, ਇਸ ਤਰ੍ਹਾਂ ਦੀ ਸਮੱਸਿਆ ਵੀ ਆਉਂਦੀ ਹੈ। ਸੋ ਉਹਦੇ ਵਿੱਚ ਵੀ ਜੇ ਲਗਾਤਾਰ ਇਹਦਾ ਇਸਤੇਮਾਲ ਕੀਤਾ ਜਾਵੇ, ਪਰ ਜਿੰਨੀ ਗੰਭੀਰ ਬਿਮਾਰੀ ਹੋਏਗੀ ਕਲੌਂਜੀ, ਉਹਦੇ 'ਚ ਇਹਦਾ ਜਿਹੜਾ ਇਸਤੇਮਾਲ ਹੈ ਸਾਨੂੰ ਓਨਾ ਲੰਬਾ ਕਰਨਾ ਪਏਗਾ, ਕਿਉਂਕਿ ਇਹ ਕੁਦਰਤੀ ਰੂਪ ਸਾਡੇ ਸਰੀਰ ਨੂੰ ਸਾਫ਼ ਕਰ ਰਿਹਾ, ਸਾਡੇ ਸਰੀਰ ਨੂੰ ਤਕੜਾ ਕਰ ਰਿਹਾ।
ਬਿਲਕੁਲ।
ਜਿਵੇਂ ਐਲੋਪੈਥੀ ਦੇ ਵਿੱਚ ਕੀ ਹੁੰਦਾ ਕਿ ਕਿਸੇ ਪੇਸ਼ੈਂਟ ਨੂੰ ਦਰਦ ਹੋ ਰਿਹਾ ਤੇ ਉਹਨੂੰ ਟੈਬਲੇਟ ਦੇ ਦਿਓ, ਦਰਦ ਹਟ ਜਾਏਗਾ, ਨਹੀਂ ਦਰਦ ਹਟ ਰਿਹਾ ਤੇ ਤੁਸੀਂ ਇੰਜੈਕਸ਼ਨ ਲਾ ਦਿਓ, ਇਮੀਡੀਏਟ ਪੇਨ ਠੀਕ ਹੋ ਜਾਏਗੀ।
ਹੂੰ
ਇਹਦੇ ਵਿੱਚ ਕੀ ਹੈ, ਇਹ ਆਰਗਨ ਨੂੰ ਸਾਡੇ ਸਰੀਰ ਨੂੰ ਇੰਨਾ ਲਾਇਕ ਬਣਾਉਂਦਾ ਕਿ ਜਿਹੜਾ ਆਰਗਨ ਹੈ ਸਾਡਾ, ਉਹ ਖੁਦ ਬਿਮਾਰੀ ਨਾਲ ਲੜ ਸਕੇ। ਸੋ ਉਸ ਸਥਿਤੀ ਤੱਕ ਜਾਂਦੇ ਜਾਂਦੇ ਸਾਨੂੰ ਤਿੰਨ ਤੋਂ ਛੇ ਮਹੀਨੇ ਲੱਗ ਜਾਂਦੇ ਨੇ। ਸੋ ਜਿਹੜੇ ਵੀ ਪੇਸ਼ੈਂਟ ਇਹ ਵੀਡੀਓ ਦੇਖਦੇ ਨੇ, ਮੇਰੀ ਉਹਨਾਂ ਨੂੰ ਇਹੀ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਇਸ ਤਰ੍ਹਾਂ ਦੀ ਕੋਈ ਜੜੀ ਬੂਟੀ ਨੂੰ ਟਰਾਈ ਕਰੋ ਤੇ ਉਹਨੂੰ ਸਮਾਂ ਦਿਓ, ਤਾਂ ਕਿ ਤੁਹਾਡੀ ਬਾਡੀ ਦੇ ਵਿੱਚ ਤੁਸੀਂ ਇੰਨੇ ਸਾਲਾਂ ਤੋਂ ਜਿਹੜਾ ਟੌਕਸਿਨ ਪਾਇਆ ਹੈ ਜਾਂ ਬੇਢੰਗੇ ਬੇਤਰਤੀਬੇ ਤਰੀਕੇ ਨਾਲ ਸਰੀਰ ਦੇ ਵਿੱਚ ਤੁਸੀਂ ਗੰਦਗੀ ਲੈ ਕੇ ਗਏ ਹੋ, ਉਹਨੂੰ ਸਾਫ਼ ਕਰਨ ਤੇ ਜੇ ਦਸ ਸਾਲ ਪੁਰਾਣੀ ਬਿਮਾਰੀ ਤੁਹਾਨੂੰ ਘੱਟੋ ਘੱਟ ਦਸ ਮਹੀਨੇ ਲੱਗਣਗੇ ਤੁਹਾਡੀ ਬਾਡੀ ਚੋਂ ਜਾਣ ਵਾਸਤੇ। ਸੋ ਉਹਦੇ ਲਈ ਥੋੜਾ ਪੇਸ਼ੈਂਸ ਰੱਖ ਕੇ ਜੇ ਇਹ ਜੜੀਆਂ ਬੂਟੀਆਂ ਦਾ ਇਸਤੇਮਾਲ ਕੀਤਾ ਜਾਵੇ ਤੇ ਸਾਨੂੰ ਬਹੁਤ ਅੱਛੇ ਲਾਭ ਦੇਖਣ ਨੂੰ ਮਿਲ ਸਕਦੇ ਨੇ।
ਡਾਕਟਰ ਸਾਹਿਬ, ਤੁਹਾਨੂੰ ਮੈਂ ਇੱਕ ਆਪਣੀ ਜਿਹੜੀ ਇੱਕ ਕਿਸੇ ਮੇਰੇ ਦੋਸਤ ਨਾਲ ਜਿਹੜੀ ਹੈ ਉਹਦੀ ਜੋ ਉਸ ਮਾਮਲੇ 'ਚ ਮੈਂ ਸ਼ਾਮਲ ਸੀ, ਮੈਂ ਤੁਹਾਨੂੰ ਘਟਨਾ ਦੱਸਦਾ।
ਜੀ ਜੀ
ਉਹਨਾਂ ਦਾ ਵਿਆਹ ਹੋਇਆ, ਨਵਾਂ ਨਵਾਂ ਵਿਆਹ ਸੀ, ਮੈਂ ਉਹਦੇ 'ਚ ਸ਼ਾਮਲ ਸੀਗਾ ਵਿਆਹ ਦੇ ਉਹਨਾਂ ਦੇ ਵਿੱਚ, ਤੇ ਉਹਨਾਂ ਦੇ ਕੁ ਵਿਆਹ ਤੋਂ ਕੁਝ ਚਿਰ ਬਾਅਦ ਹੀ ਉਹ ਜਿਹੜਾ ਮੇਰਾ ਦੋਸਤ ਸੀਗਾ ਉਹਦੇ ਬਾਰੇ ਪਤਾ ਲੱਗਿਆ ਕਿ ਉਹ ਉਹਨੂੰ ਸ਼ੂਗਰ ਹੈ, ਤੇ ਉਹਦੀ ਘਰ ਵਾਲੀ ਨੇ ਸਿਰਫ ਇਸ ਕਰਕੇ ਉਸ ਨੂੰ ਛੱਡਣ ਲਈ ਪੁਲਿਸ ਕੋਲ ਤੇ ਹੋਰ ਪਾਸੇ ਕੰਪਲੇਂਟਸ ਫਾਈਲ ਕਰਨੀ ਸ਼ੁਰੂ ਕਰਤੀਆਂ ਵੀ ਇਹ ਕੱਲ ਨੂੰ ਜੀ ਬੱਚਾ ਪੈਦਾ ਕਰਨ ਦੇ ਕਾਬਿਲ ਨਹੀਂ ਰਹਿਣਾ ਤੇ ਇਹਦੇ ਬੱਚਾ ਨਹੀਂ ਹੋ ਸਕਦਾ ਕਿਉਂਕਿ ਇਹਨੂੰ ਸ਼ੂਗਰ ਹੈ।
ਜੀ। ਜੀ। ਹੂੰ ਜੀ।
ਤੇ ਉਸ ਤੋਂ ਬਾਅਦ ਐਂਡ ਦੇ ਵਿੱਚ ਹਾਲਾਤ ਇਹ ਹੋਏ ਕਿ ਉਹਨੂੰ ਜਿਹੜਾ ਉਹਨੂੰ ਤਲਾਕ ਜਿਹੜਾ ਡਾਈਵੋਰਸ ਦੇਣਾ ਪਿਆ।
ਡਿਵੋਰਸ ਦੇਣਾ ਪਿਆ। ਜੀ ਜੀ।
ਕੀ ਇਹ ਸੱਚ ਹੈ ਜੀ ਇਹ?
ਅ ਕੁਲਵੰਤ ਜੀ, ਜੇ ਮੈਂ ਕਹਾਂ ਸੱਚ, ਇਹ ਕੌੜਾ ਸੱਚ ਹੈ ਜੀ, ਜਿਹਨੂੰ ਕਿ ਖਾਸ ਤੌਰ ਤੇ ਸਾਡੇ ਜਿਹੜੇ ਮੇਲ ਪੇਸ਼ੈਂਟ ਨੇ, ਜਿਹੜੇ ਪੁਰਸ਼ ਲੋਕ ਨੇ, ਕਿਉਂਕਿ ਪੁਰਸ਼ ਪ੍ਰਧਾਨ ਸਮਾਜ ਹੈ, ਇਸ ਕਰਕੇ ਇਸ ਵਿਸ਼ੇ ਤੇ ਬਹੁਤ ਘੱਟ ਗੱਲ ਕੀਤੀ ਜਾਂਦੀ ਆ।
ਹੂੰ
ਮੈਂ ਕਹਾਂ ਵੀ ਸਰੈਂਡਰ ਨਹੀਂ ਕੀਤਾ ਜਾਂਦਾ ਇਸ ਚੀਜ਼ ਨੂੰ ਲੈ ਕੇ ਕਿ ਸ਼ੂਗਰ ਦੇ ਨਾਲ ਇੰਪੋਟੈਂਸੀ ਆਉਂਦੀ ਹੈ।
ਹੂੰ ਹੂੰ
ਜੀ ਬਿਲਕੁਲ, ਚਾਹੇ ਉਹ ਮੇਲ ਹੈ ਚਾਹੇ ਫੀਮੇਲ ਹੈ, ਜੇ ਉਹ ਡਾਇਬਟਿਕ ਨੇ ਤੇ ਉਹਨਾਂ ਦੇ ਇੰਪੋਟੈਂਟ ਹੋਣ ਦੇ ਜਿਹੜੇ ਚਾਂਸਸ ਨੇ, ਨਾਮਰਦੀ ਦੇ ਜਿਹੜੇ ਚਾਂਸਸ ਨੇ, ਜਾਂ ਮੈਂ ਕਹਾਂ ਕਿ ਬੇਔਲਾਦ ਹੋਣ ਦੇ ਜਿਹੜੇ ਚਾਂਸਸ ਨੇ, ਬਾਂਝ ਹੋਣ ਦੇ ਚਾਂਸਸ ਨੇ ਫੀਮੇਲ ਦੇ ਵਿੱਚ, ਉਹ ਸੌ ਗੁਣਾ ਵੱਧ ਜਾਂਦੇ ਨੇ ਆਮ ਪੇਸ਼ੈਂਟ ਦੇ ਮੁਕਾਬਲੇ 'ਚ।
ਹੂੰ ਨਾਮਰਦ ਹੋਣ ਦੇ ਹੂੰ
ਕਿਉਂਕਿ ਜਿਹੜਾ ਜਿਹੜਾ ਤੁਹਾਡਾ ਖੂਨ ਹੈ, ਉਹ ਹਰ ਆਰਗਨ ਤੱਕ ਨਿਊਟ੍ਰੀਸ਼ਨ ਉਹ ਨਹੀਂ ਲੈ ਕੇ ਜਾਣਾ, ਉਹ ਇੱਕ ਟਰੈਵਲਰ ਹੈ, ਟਰਾਂਸਪੋਰਟਰ ਦਾ ਕੰਮ ਕਰਦਾ।
ਹੂੰ ਹੂੰ ਬਿਲਕੁਲ
ਜੋ ਵੀ ਤੁਸੀਂ ਖਾਂਦੇ ਹੋ, ਨਿਊਟ੍ਰੀਸ਼ਨ ਤੁਹਾਡੀ ਬਾਡੀ ਦੀ ਇਨਸੂਲਿਨ ਰਾਹੀਂ ਤੁਹਾਡੇ ਬਲੱਡ 'ਚ ਜਾਂਦਾ ਤੇ ਉਹੀ ਇਨਸੂਲਿਨ ਵਾਲਾ ਬਲੱਡ ਜਿਹੜਾ ਹੈ ਪੂਰੀ ਬਾਡੀ 'ਚ ਟਰੈਵਲ ਕਰਦਾ, ਹਰ ਆਰਗਨ ਤੱਕ ਆਪਦੀ ਜਿਹੜੀ ਉਹ ਖੁਰਾਕ ਪਹੁੰਚਾਉਂਦਾ।
ਬਿਲਕੁਲ। ਹੂੰ
ਜਦੋਂ ਤੁਹਾਡਾ ਟਰਾਂਸਪੋਰਟਰ ਹੀ ਖਰਾਬ ਹੋਏਗਾ, ਫੋਰ ਐਗਜ਼ਾਮਪਲ ਇੱਕ ਦੁੱਧ ਇਕੱਠਾ ਕਰਨ ਵਾਲੀ ਵੇਰਕਾ ਦੀ ਇੱਕ ਗੱਡੀ ਹੈ ਜਿਹਦੇ ਟੈਂਕਰ ਦੇ ਵਿੱਚ ਦੁੱਧ ਇਕੱਠਾ ਕਰਕੇ ਲੈ ਕੇ ਆਉਂਦੀ ਪਿੰਡਾਂ 'ਚੋਂ, ਜੇ ਉਸ ਦੇ ਵਿੱਚ ਦਹੀਂ ਪਾ ਦਿੱਤਾ ਜਾਵੇ ਜਾਂ ਉਹ ਜਿਹੜਾ ਜੰਗਾਲਿਆਂ ਦਾ ਟੈਂਕਰ ਹੋਵੇਗਾ ਤੇ ਉਹ ਸਾਰੇ ਘਰਾਂ ਦੇ ਵਿੱਚ ਜਿਹੜਾ ਦੁੱਧ, ਚੰਗਾ ਦੁੱਧ ਵੀ ਲੈ ਕੇ ਆਵਾਂਗੇ ਤੇ ਉਹ ਖਰਾਬ ਹੋ ਜਾਏਗਾ, ਤੇ ਐਂਡ ਪਲਾਂਟ ਦੇ ਵਿੱਚ ਜਦੋਂ ਜਾ ਕੇ ਉਸ ਨੂੰ ਡਿਸਪੋਜ਼ ਆਫ ਕੀਤਾ ਜਾਵੇਗਾ ਤੇ ਉੱਥੇ ਵੀ ਜਾ ਕੇ ਉਹ ਦੁੱਧ ਖਰਾਬ ਹੋ ਜਾਏਗਾ।
ਹੂੰ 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 ਬਿਲਕੁਲ।
ਉਹੀ ਹਾਲ ਸਾਡੇ ਬਲੱਡ ਦਾ ਹੈ। ਜੇ ਬਲੱਡ ਦੇ ਵਿੱਚ ਸਾਡੇ ਕੋਈ ਵੀ ਇਨਫੈਕਸ਼ਨ ਆ ਗਈ ਹੈ, ਜੇ ਗੱਲ ਕਰਾਂ ਆਪਾਂ ਸ਼ੂਗਰ ਦੀ ਗੱਲ ਕਰ ਰਹੇ ਹਾਂ, ਸ਼ੂਗਰ ਦੇ ਵਿੱਚ ਜਦੋਂ ਸਾਡੀ ਬਾਡੀ ਦੇ ਵਿੱਚ ਗਲੂਕੋਜ਼ ਆਉਣਾ ਸ਼ੁਰੂ ਹੋ ਜਾਂਦਾ ਬਲੱਡ 'ਚ, ਉਹ ਫਿਰ ਇੰਪਿਓਰ ਬਲੱਡ ਜਦੋਂ ਸਾਡੀ ਬਾਡੀ ਦੇ ਆਰਗਨ 'ਚ ਜਾਂਦਾ, ਜਿਹੜੇ ਮੇਲ ਦੇ ਆਰਗਨ ਨੇ ਚਾਹੇ ਫੀਮੇਲ ਦੇ ਆਰਗਨ ਨੇ, ਮੇਲ ਦੇ ਜਿਵੇਂ ਐਕਸਟਰਨਲ ਨੇ ਤੇ ਫੀਮੇਲ ਦੇ ਇੰਟਰਨਲ ਨੇ, ਲੇਕਿਨ ਉਹਨਾਂ ਦੇ ਵਿੱਚ ਜਿਹੜੀ ਸਪਲਾਈ ਹੈ ਬਲੱਡ ਦੀ ਬਹੁਤ ਬਰੀਕ ਨਾੜਾਂ ਦੇ ਰਾਹੀਂ ਕੀਤੀ ਜਾਂਦੀ ਹੈ ਔਰ ਇਹਦਾ ਸਿੱਧਾ ਸੰਬੰਧ ਸਾਡੇ ਦਿਮਾਗ ਨਾਲ ਹੈ।
ਹੂੰ
ਜਦੋਂ ਸ਼ੂਗਰ ਖੂਨ ਦੇ ਵਿੱਚ ਐਂਟਰ ਕਰ ਜਾਂਦੀ ਤੇ ਸਾਡੇ ਜਿਹੜੇ ਨਿਊਰੋਨਸ ਨੇ, ਜਿਹੜੀਆਂ ਨਰਵਸ ਸਿਸਟਮ ਹੈ ਸਾਡੀਆਂ, ਉਹ ਵੀ ਡੈਮੇਜ ਹੋਣੀ ਸ਼ੁਰੂ ਹੋ ਜਾਂਦੀਆਂ ਤੇ ਬਾਡੀ ਦੇ ਜਿਹੜੇ ਆਰਗਨ ਨੇ, ਸਾਡੇ ਜਿਹੜੇ ਜਨਨ ਅੰਗ ਨੇ, ਉਹਨਾਂ ਦੇ ਵਿੱਚ ਜਿਹੜੀ ਬਲੱਡ ਦੀ ਸਪਲਾਈ ਹੈ ਉਹ ਵੀ ਇਨਫੈਕਟਡ ਹੁੰਦੀ ਹੈ, ਜਿਹਦੇ ਕਰਕੇ ਫੀਮੇਲ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਜਿਨ੍ਹਾਂ ਲੇਡੀਜ਼ ਨੂੰ ਡਾਇਬਟੀਜ਼ ਹੈ ਉਹਨਾਂ ਨੂੰ ਬੜੀ ਜਲਦੀ ਉਮਰ ਦੇ ਵਿੱਚ ਜਿਹੜੇ ਪੀਰੀਅਡ ਪੀਰੀਅਡ ਹੈ ਜਿਹੜੇ ਉਹ ਆਣੇ ਬੰਦ ਹੋ ਜਾਂਦੇ, ਮੈਨੋਪੌਜ਼ ਹੋ ਜਾਂਦਾ।
ਹੂੰ ਪੀਰੀਅਡ ਆਉਣਾ, ਪੀਰੀਅਡ ਆਉਣਾ, ਮੈਨੋਪੌਜ਼ ਹੈ।
ਸੈਕਿੰਡ, ਉਹਨਾਂ ਦੀ ਯੂਟਰਸ ਦੇ ਵਿੱਚ ਮਲਟੀਪਲ ਸਿਸਟ ਹੋ ਜਾਂਦੀਆਂ। ਜਿਵੇਂ ਮੇਰੇ ਕੋਲ ਪਿਛਲੇ ਦੋ ਤਿੰਨ ਮਹੀਨੇ ਪਹਿਲਾਂ ਇੱਕ ਕੇਸ ਆਇਆ ਜਿਹੜਾ ਕਿ ਲੜਕੀ ਦੀ ਉਮਰ ਸਿਰਫ ਛੱਬੀ ਸਾਲ ਹੈ ਤੇ ਉਹਦੇ ਚਾਕਲੇਟ ਸਿਸਟ ਪਾਈਆਂ ਗਈਆਂ। ਸਿਸਟ ਹੁੰਦੀਆਂ ਜਿਹੜੀਆਂ ਕਿ ਚਿਪ ਜਾਂਦੀਆਂ ਨੇ ਜਿੰਨ ਜੀ ਹਾਂ, ਸੋ ਉਹ ਸਿਸਟ ਜਿਹੜੀਆਂ ਛੱਬੀ ਸਾਲ ਦੀ ਲੜਕੀ ਦੀ ਉਮਰ ਚ ਪਾਈ ਉਮਰ ਚ ਪਾਈਆਂ ਜਾ ਰਹੀਆਂ, ਉਹਦਾ ਕਾਰਨ ਉਹਦਾ ਡਾਇਬਟਿਕ ਹੋਣਾ।
ਬਿਲਕੁਲ, ਪਾਣੀ ਵਾਲੇ ਹੁੰਦੇ, ਪਾਣੀ ਵਾਲੇ।
ਸੋ ਜੇ ਗੱਲ ਕਰ ਰਹੇ ਹਾਂ ਆਪਾਂ ਵੀ ਕੀ ਡਾਇਬਟੀਜ਼ ਦੇ ਨਾਲ ਇੰਪੋਟੈਂਸੀ ਹੁੰਦੀ ਹੈ, ਜੀ ਹਾਂ ਬਿਲਕੁਲ ਹੁੰਦੀ ਹੈ, ਔਰ ਮੇਲ ਦੇ ਵਿੱਚ ਇਹ ਜਿਹੜੀ ਸਮੱਸਿਆ ਦੇਖਣ ਨੂੰ ਜ਼ਿਆਦਾ ਮਿਲਦੀ ਹੈ।
ਬਿਲਕੁਲ ਜੀ, ਆਪਣੇ ਜਿਹੜੇ ਜੈਨਾਈਟਲਸ ਜਨਨ ਅੰਗ ਨੇ, ਉਹਨਾਂ ਉਹ ਵੀ ਜਿਹੜੀ ਨੇ ਉਹ ਨਾੜਾਂ ਨਾਲ ਭਰੇ ਹੋਏ ਨੇ, ਤੇ ਨਾੜਾਂ ਦੇ ਵਿੱਚ ਜਿਹੜਾ ਇਹ ਸ਼ੂਗਰ ਹੈ ਉਹ ਬਲੱਡ ਸਪਲਾਈ ਨੂੰ ਕਿਤੇ ਨਾ ਕਿਤੇ ਰੋਕਦਾ ਹੈਗਾ। ਉਹ ਨਾੜਾਂ ਨੂੰ ਕਮਜ਼ੋਰ ਹੋ ਜਾਂਦੀਆਂ ਨੇ, ਉਹਦੇ ਕਰਕੇ ਨਾੜਾਂ ਕਮਜ਼ੋਰ ਹੋ ਜਾਂਦੀਆਂ ਨੇ, ਤੇ ਜੇ ਕਮਜ਼ੋਰ ਨਾੜਾਂ ਦੇ ਵਿੱਚ ਜਾਏ ਖੂਨ ਵੀ ਜਿਹੜਾ ਉਹ ਸ਼ੂਗਰ ਵਾਲਾ ਜਾਏਗਾ, ਮਿੱਠੇ ਵਾਲਾ ਜਾਏਗਾ, ਜਿਹੜਾ ਕਿ ਸਵੀਕਾਰ ਨਹੀਂ ਕੀਤਾ ਜਾਂਦਾ ਕਿਸੇ ਵੀ ਅੰਗ ਵੱਲੋਂ, ਤੇ ਫਿਰ ਉਹ ਅੱਗੇ ਚੱਲ ਕੇ ਜਿਹੜੇ ਉਹ ਖਰਾਬੀ ਪੈਦਾ ਹੋਏਗੀ, ਤੇ ਇਹੀ ਹਾਲ ਜੈਨਾਈਟਲਸ ਦਾ ਹੁੰਦਾ। ਤੇ ਡਾਕਟਰ ਸਾਹਿਬ, ਸਭ ਤੋਂ ਵੱਧ ਜਿਹੜੀ ਸ਼ੂਗਰ ਹੈ ਉਹ ਮਾਰ ਕਰਦੀ ਹੈ ਪੈਰਾਂ ਨੂੰ, ਸਭ ਤੋਂ ਵੱਧ ਜੇ ਮਾਰ ਕਰਦੀ ਹੈ ਪੈਰਾਂ ਨੂੰ, ਤੇ ਇਹੋ ਕਾਰਨ ਹੈ ਕਿ ਪੈਰਾਂ ਤੇ ਜ਼ਖਮ ਹੋਣ ਲੱਗ ਜਾਂਦੇ ਨੇ।
ਜੀ।
ਇਹਨੂੰ ਥੋੜਾ ਜਿਹਾ ਵਿਸਥਾਰ ਨਾਲ ਕਰੋਗੇ, ਕਿਉਂਕਿ ਮੈਂ ਤਾਂ ਸੁਣਿਆ ਵੀ ਪਚਵੰਜਾ ਪਰਸੈਂਟ ਨਾੜੀਆਂ ਜਿਹੜੀਆਂ ਨੇ ਬੋਡੀ ਦੀਆਂ ਉਹ ਗੋਡੇ ਤੋਂ ਥੱਲੇ ਹਿੱਸੇ ਦੇ ਵਿੱਚ ਹੁੰਦੀਆਂ ਨੇ, ਇਹਦੇ ਕਰਕੇ ਮਾਰ ਜ਼ਿਆਦਾ ਪੈਂਦਾ।
ਜੀ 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 ਬਿਲਕੁਲ ਕੁਲਵੰਤ ਜੀ, ਜਿਵੇਂ ਲਾ ਆਫ ਨਿਊਟਨ ਦਾ ਜਿਹੜਾ ਲਾ ਲਾ ਆਫ ਗ੍ਰੈਵਿਟੇਸ਼ਨ, ਜਦੋਂ ਅਸੀਂ ਧਰਤੀ ਤੇ ਖੜੇ ਹੁੰਦੇ ਹਾਂ ਜਾਂ ਬੈਠਦੇ ਹਾਂ, ਜਿਹੜਾ ਧਰਤੀ ਦੀ ਖਿੱਚ ਹੈ, ਗੁਰੁੱਤਵਾਕਰਸ਼ਣ ਹੈ, ਉਹਦੇ ਨਾਲ ਜਿਹੜਾ ਬਲੱਡ ਦਾ ਫਲੋ ਹੈ ਥੱਲੇ ਨੂੰ ਚਲਾ ਜਾਂਦਾ।
ਹੂੰ
ਲੇਕਿਨ ਜਿਵੇਂ ਆਪਾਂ ਗੱਲ ਕੀਤੀ ਹੈ ਸ਼ੂਗਰ ਦੇ ਨਾਲ ਸਾਡੇ ਜਿਹੜੇ ਬਾਡੀ ਦੇ ਆਰਗਨ ਨੇ ਉਹ ਵੀਕ ਹੋਣੇ ਸ਼ੁਰੂ ਹੋ ਜਾਂਦੇ ਨੇ।
ਹੂੰ
ਹਾਰਟ ਦਾ ਕੰਮ ਹੈ ਜੀ ਬਲੱਡ ਨੂੰ ਇਸ ਪ੍ਰੈਸ਼ਰ ਨਾਲ ਥੱਲੇ ਧੱਕਣਾ ਵੀ ਉਹ ਥੱਲੋਂ ਪੈਰਾਂ ਤੋਂ ਵਾਪਸ ਬ੍ਰੇਨ ਤੱਕ ਟਰੈਵਲ ਕਰ ਸਕੇ।
ਹੂੰ
ਜਦੋਂ ਹਾਰਟ ਦੇ ਮਸਲ ਵੀਕ ਹੋ ਜਾਂਦੇ ਨੇ, ਉਹ ਜਿਹੜਾ ਪੰਪਿੰਗ ਹੈ, ਉਹਦੀ ਪ੍ਰੈਸ਼ਰ ਹੈ ਜਿਹੜਾ, ਉਹ ਘਟਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਖੂਨ ਪੈਰਾਂ ਵੱਲ ਚਲਾ ਤਾਂ ਆਸਾਨੀ ਨਾਲ ਜਾਂਦਾ ਲੇਕਿਨ ਵਾਪਸ ਨਹੀਂ ਆਉਂਦਾ ਗਾ। ਇਹਦਾ ਕਿਤੇ ਨਾ ਕਾਰਨ ਜਿਹੜਾ ਕਾਰਨ ਹੈ ਪੈਰਾਂ ਦੇ ਵਿੱਚ ਸੋਜ ਰਹਿਣ ਦਾ, ਪੈਰਾਂ ਦੇ ਵਿੱਚ ਜ਼ਖਮ ਹੋਣ ਦਾ ਜਾਂ ਗੈਂਗਰੀਨ ਵੀ ਪੈਰਾਂ ਤੋਂ ਸ਼ੁਰੂ ਕਿਉਂ ਹੁੰਦੀ ਹੈ, ਉਹਦਾ ਕਾਰਨ ਹੈ ਸਾਡੇ ਹਾਰਟ ਦੀ ਪੰਪਿੰਗ। ਸਾਡਾ ਹਾਰਟ ਜਦੋਂ ਪ੍ਰੋਪਰ ਪੰਪ ਨਹੀਂ ਕਰ ਪਾਉਂਦਾ ਗਾ, ਜਿਹਦੇ ਕਰਕੇ ਬਲੱਡ ਵਾਪਸ ਪੈਰਾਂ ਤੋਂ ਉੱਪਰ ਸਰੀਰ ਨੂੰ ਨਹੀਂ ਆ ਰਿਹਾ ਆ ਰਿਹਾ ਤੇ ਉਹਦੇ ਕਰਕੇ ਜਿਹੜੇ ਹੈ ਸਰੀਰ ਦੇ ਵਿੱਚ ਸੋਜ ਰਹਿਣੀ ਜਾਂ ਜ਼ਖਮ ਹੋ ਜਾਂਦੇ ਨੇ, ਉਹ ਠੀਕ ਨਹੀਂ ਹੁੰਦੇਗੇ। ਸੈਕਿੰਡ ਕਾਰਨ ਹੈ ਜੀ ਸਾਡੀ ਬਾਡੀ ਦਾ ਜਿਹੜਾ ਐਂਡ ਪਾਰਟ ਹੈ, ਜਿਹੜਾ ਸਭ ਤੋਂ ਵੱਡਾ ਆਰਗਨ ਹੈ ਸਾਡੀ ਬਾਡੀ ਦਾ, ਉਹ ਹੈਗੀ ਸਾਡੀ ਸਕਿਨ।
ਹੂੰ
ਇਹ ਸਕਿਨ ਦੇ ਵਿੱਚ ਜਿਹੜੀਆਂ ਸੱਤ ਲੇਅਰਾਂ ਹੁੰਦੀਆਂ, ਜਿਹੜੀ ਉੱਪਰਲੀ ਲੇਅਰ ਹੈ ਇਹਦੇ ਨੀਚੇ ਇੱਕ ਚਰਬੀ ਦੀ ਲੇਅਰ ਹੁੰਦੀ ਹੈ, ਜਿਹੜੀ ਕਿ ਜਦੋਂ ਅਸੀਂ ਸਾਨੂੰ ਇੰਜਰੀ ਹੁੰਦੀ ਹੈ ਉਹਦੇ ਉੱਤੇ ਉਹ ਜੰਮ ਕੇ ਤੇ ਉਹਨੂੰ ਖੂਨ ਨੂੰ ਰੋਕਦੀ ਹੈ। ਜਾਂ ਜੇ ਮੈਂ ਗੱਲ ਕਰਾਂ ਜਦੋਂ ਅਸੀਂ ਕਿਸੇ ਚੀਜ਼ ਨੂੰ, ਗਰਮ ਚੀਜ਼ ਨੂੰ ਫੜਦੇ ਹਾਂ ਤੇ ਉਹ ਪਿਘਲ ਜਾਂਦੀ ਹੈ। ਤੁਸੀਂ ਦੇਖਿਆ ਨਾ ਜਿਨ੍ਹਾਂ ਲੋਕਾਂ ਦੇ ਅੱਗ ਲੱਗ ਜਾਂਦੀ ਹੈ ਤੇ ਫੇਸ ਤੇ ਹੋਵੇ ਜਾਂ ਕਿਤੇ ਸਰੀਰ ਤੇ, ਜਿਵੇਂ ਕੋਈ ਪਲਾਸਟਿਕ ਦੀ ਚੀਜ਼ ਪਿਘਲੀ ਹੁੰਦੀ ਹੈ, ਉਹ ਜਿਹੜੀ ਸਕਿਨ ਹੈ ਸਾਡੀ ਉਸ ਤਰ੍ਹਾਂ ਪਿਘਲ ਕੇ ਹੋ ਜਾਂਦੀ ਹੈ। ਸੋ ਸੈਕੰਡ ਲੇਅਰ ਦੇ ਵਿੱਚ ਜਿਹੜੀ ਉਹ ਫੈਟ ਹੈ, ਉਹ ਕਿਤੇ ਬਰਨ ਹੋ ਜਾਂਦੀ ਹੈ, ਇਸ ਕਰਕੇ ਉਹ ਸਕਿਨ ਇਸ ਤਰ੍ਹਾਂ ਦਿਖਦੀ ਹੈ ਤੇ ਤਾਂ ਹੀ ਉਹਦੇ ਤੇ ਕੋਈ ਨਾ ਕੋਈ ਵਾਲ ਨਹੀਂ ਹੁੰਦਾ ਗਾ। ਹੁਣ ਜਦੋਂ ਸਕਿਨ ਸਾਡੀ ਡੈਮੇਜ ਹੋਣੀ ਸ਼ੁਰੂ ਹੁੰਦੀ ਹੈ, ਬਲੱਡ ਡੈਮੇਜ ਹੋ ਗਿਆ, ਆਰਗਨ ਡੈਮੇਜ ਹੋ ਗਏ, ਟੌਕਸਿਨ ਕੱਢਣ ਵਾਲੀ ਕਿਡਨੀ ਡੈਮੇਜ ਹੋ ਗਈ, ਤੇ ਸਾਡਾ ਸਭ ਤੋਂ ਵੱਡਾ ਆਰਗਨ ਹੈ ਜਿਹੜਾ ਸਕਿਨ ਹੈ, ਉਹ ਵੀ ਡੈਮੇਜ ਹੋਣਾ ਸ਼ੁਰੂ ਹੋ ਜਾਏਗਾ। ਜਦੋਂ ਵੀ ਕਿਤੇ ਜ਼ਖਮ ਹੋਏਗਾ, ਉਹਨੂੰ ਹੀਲ ਕਰਨ ਵਾਸਤੇ ਸਾਡੇ ਸਰੀਰ ਦੇ ਵਿੱਚ ਜਦੋਂ ਵੀ ਕੋਈ ਅਸੀਂ ਆਪਰੇਸ਼ਨ ਲਈ ਜਾਂਦੇ ਹਾਂ ਤੇ ਡਾਕਟਰ ਸਾਨੂੰ ਇੱਕ ਟੈਸਟ ਲਿਖ ਕੇ ਦਿੰਦਾ ਜਿਹਨੂੰ ਬੀਟੀ ਤੇ ਸੀਟੀ ਕਹਿੰਦਾ।
ਹੂੰ
ਬੀਟੀ ਦਾ ਮਤਲਬ ਹੁੰਦਾ ਜੀ ਬਲੀਡਿੰਗ ਟਾਈਮ, ਜਦੋਂ ਕੱਟ ਲੱਗਿਆ ਖੂਨ ਕਿੰਨੇ ਸੈਕਿੰਡ 'ਚ ਬਾਹਰ ਆਇਆ, ਤੇ ਕਲੋਟਿੰਗ ਟਾਈਮ, ਖੂਨ ਕਿੰਨੀ ਦੇਰ 'ਚ ਜੰਮ ਗਿਆ। ਜਦੋਂ ਕਿਸੇ ਸ਼ੂਗਰ ਵਾਲੇ ਪੇਸ਼ੈਂਟ ਦਾ ਤੁਸੀਂ ਬੀਟੀ ਸੀਟੀ ਚੈੱਕ ਕਰਾਓਗੇ, ਉਹਦਾ ਬਲੀਡਿੰਗ ਟਾਈਮ ਵੀ ਹਾਈ ਹੋਏਗਾ ਤੇ ਉਹਦਾ ਕਲੋਟਿੰਗ ਟਾਈਮ ਵੀ ਜਿਹੜਾ ਹਾਈ ਹੋਏਗਾ। ਛੇਤੀ ਉਹਦਾ ਖੂਨ ਜੰਮੇਗਾ ਵੀ ਨਹੀਂ ਔਰ ਜਿਹੜੇ ਕੱਟ ਲੱਗੇਗਾ ਤੇ ਬਲੀਡਿੰਗ ਓਵਰ ਹੋਏਗੀ, ਛੇਤੀ ਹੋਏਗੀ, ਖੂਨ ਪਤਲਾ ਹੋ ਜਾਂਦਾ। ਸੋ ਉਸ ਕਰਕੇ ਉਹਦੀ ਜਿਹੜੀ ਕਲੋਟਿੰਗ ਪਾਵਰ ਹੈ ਘਟਣ ਕਰਕੇ ਜਿਹੜਾ ਜ਼ਖਮ ਹੈ ਉਹ ਸੁੱਕਣ ਤੇ ਸਮਾਂ ਲੱਗਣਾ ਸ਼ੁਰੂ ਹੋ ਜਾਂਦਾ। ਸੋ ਇਹ ਕਾਰਨ ਹੈ ਜਿਹਦੇ ਕਰਕੇ ਸਾਡੇ ਸ਼ੂਗਰ ਦੇ ਪੇਸ਼ੈਂਟ ਨੂੰ ਅਕਸਰ ਕਿਹਾ ਜਾਂਦਾ ਕਿ ਜ਼ਖਮ ਤੋਂ ਬਚਾ ਕੇ ਰੱਖੋ, ਜੇ ਜ਼ਖਮ ਹੋ ਗਿਆ ਤਾਂ ਉਹਨੂੰ ਬੜੀ ਇਹਤਿਆਤ ਨਾਲ ਠੀਕ ਕਰਨ ਦੇ ਵੱਲ ਧਿਆਨ ਦਿਓ, ਕਿਉਂਕਿ ਜੇ ਲਾਪਰਵਾਹੀ ਕੀਤੀ ਤੇ ਉਹ ਅੰਗ ਵੱਢਿਆ ਵੀ ਜਾ ਸਕਦਾ ਹੈ।
ਬਿਲਕੁਲ ਜੀ, ਬਾਕਮਾਲ ਜਾਣਕਾਰੀ ਹੈ ਜੀ। ਹੁਣ ਜਿਹੜਾ ਹੈਗਾ ਇਹ ਤਾਂ ਸਾਡੇ ਕੋਲ ਹੋ ਗਿਆ, ਤੁਹਾਨੂੰ ਜਾਂਦੇ ਜਾਂਦੇ ਇਹ ਵੀ ਦੱਸ ਦਿਓ ਵੀ ਇਹ ਪੱਤੇ ਜਿਹੜੇ ਨੇ ਇਹ ਕਿਵੇਂ ਖਾਣੇ ਨੇ, ਕਿੱਦਾਂ ਖਾਣੇ ਨੇ ਤੇ ਕੀ ਇਹਨੂੰ ਭਿਉਂ ਕੇ ਰੱਖਣਾ ਰਾਤ ਨੂੰ, ਧੋ ਕੇ ਖਾਣੇ ਨੇ, ਕੀ ਹੈਗਾ ਸਿਸਟਮ ਇਹਦਾ, ਉਹ ਵੀ ਦੱਸ ਦਿਓ।
ਹੂੰ ਜੀ ਕੁਲਵੰਤ ਜੀ, ਮੈਂ ਪੇਸ਼ੈਂਟ ਨੂੰ ਸੁਜੈਸ਼ਨ ਇਹ ਕਰਦਾ ਹੁੰਦਾ ਕਿ ਦਸ ਤੋਂ ਪੰਦਰਾਂ ਗਮਲੇ ਘਰੇ ਲਿਆ ਕੇ ਰੱਖੋ।
ਹੂੰ
ਇੱਕ ਗਮਲੇ ਦੀ ਜਿਹੜੀ ਕੀਮਤ ਹੈ ਉਹ ਵੀਹ ਤੋਂ ਪੰਜਾਹ ਰੁਪਏ ਹੁੰਦੀ ਹੈ, ਦਸ ਵੀਹ ਰੁਪਏ ਦਾ ਬੂਟਾ ਤੇ ਤੀਹ ਚਾਲੀ ਰੁਪਏ ਦਾ ਗਮਲਾ ਹੈ।
ਹੂੰ
ਸੋ ਬਹੁਤ ਵੱਡੀ ਇਨਵੈਸਟਮੈਂਟ ਨਹੀਂ। ਜਿਹੜੇ ਲੋਕਾਂ ਨੂੰ ਸ਼ੂਗਰ ਹੈ ਉਹਨਾਂ ਨੂੰ ਚਾਹੀਦਾ ਕਿ ਰੋਜ਼ ਇਸ ਤਰ੍ਹਾਂ ਸਿਰਫ ਚਾਰ ਤੋਂ ਪੰਜ ਪੱਤੇ ਤੇ ਇੱਕ ਫੁੱਲ, ਇਹਨਾਂ ਨੂੰ ਅੱਛੀ ਤਰ੍ਹਾਂ ਤੋੜ ਲੈਣਾ ਸਵੇਰ ਦੇ ਟਾਈਮ, ਤੋੜ ਕੇ ਖਾਲੀ ਪੇਟ ਇਹਨੂੰ ਚੰਗੀ ਤਰ੍ਹਾਂ ਧੋਣਾ ਪਹਿਲਾਂ, ਧੋ ਕੇ ਜਾਂ ਤਾਂ ਇਹਦੀ ਚਟਨੀ ਬਣਾ ਲਓ ਜਾਂ ਇਹਨੂੰ ਇਸੇ ਤਰ੍ਹਾਂ ਤੁਸੀਂ ਚਬਾ ਕੇ ਖਾ ਸਕਦੇ ਹੋ।
ਹੂੰ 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 ਹੂੰ
ਔਰ ਚਬਾਣਾ ਇਹਨੂੰ ਕਮ ਸੇ ਕਮ ਪੰਜ ਤੋਂ ਸੱਤ ਮਿੰਟ ਹੈ, ਚਬਾਉਂਦੇ ਰਹਿਣਾ ਚਬਾਉਂਦੇ ਰਹਿਣਾ, ਜਿਹੜਾ ਇਹਦਾ ਰਸ ਹੈ ਜਦੋਂ ਮੂੰਹ ਚ ਆ ਗਿਆ ਉਹਨੂੰ ਅੰਦਰ ਨਿਗਲਦੇ ਰਹਿਣਾ, ਔਰ ਪੰਜ ਸੱਤ ਮਿੰਟਾਂ ਬਾਅਦ ਇਹਨੂੰ ਅੰਦਰ ਨਿਗਲ ਕੇ ਉੱਪਰੋਂ ਹਲਕਾ ਜਿਹਾ ਜੇ ਤੁਸੀਂ ਪਾਣੀ ਪੀਣਾ ਚਾਹੋ ਤੇ ਕੋਸਾ ਪਾਣੀ ਪੀ ਸਕਦੇ ਹੋ। ਇਹ ਕਿਰਿਆ ਦਿਨ 'ਚ ਦੋ ਵਾਰ ਕਰਨ ਦੇ ਨਾਲ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਜਿਹੜਾ ਤੁਹਾਡਾ ਸ਼ੂਗਰ ਲੈਵਲ ਹੈ, ਗਲੂਕੋਜ਼ ਲੈਵਲ ਹੈ ਬਲੱਡ ਦੇ ਵਿੱਚ, ਉਹ ਹੌਲੀ ਹੌਲੀ ਨਾਰਮਲ ਹੋਣਾ ਸ਼ੁਰੂ ਹੋ ਜਾਏਗਾ। ਜਿਹੜੀ ਟੈਬਲੇਟ ਦੇ ਨਾਲ ਤੁਹਾਡੀ ਸ਼ੂਗਰ ਕੰਟਰੋਲ ਨਹੀਂ ਹੋ ਰਹੀ, ਉਹ ਇਸ ਪੱਤਿਆਂ ਦੇ ਖਾਣ ਨਾਲ ਤੇ ਫੁੱਲ ਦੇ ਖਾਣ ਨਾਲ ਉਹ ਹੋਣੀ ਸ਼ੁਰੂ ਹੋ ਜਾਏਗੀ। ਜਿਹੜੇ ਲੋਕ ਇੰਡੀਆ ਤੋਂ ਬਾਹਰ ਬੈਠੇ ਨੇ ਜਾਂ ਇਹੋ ਜਿਹੇ ਦੇਸ਼ਾਂ ਦੇ ਵਿੱਚ ਜਾਂ ਇਹੋ ਜਿਹੇ ਸਟੇਟਾਂ ਦੇ ਵਿੱਚ ਬੈਠੇ ਆ, ਜੇ ਮੈਂ ਗੱਲ ਕਰਾਂ ਲਦਾਖ ਦੀ ਗੱਲ ਕਰਾਂ ਜਾਂ ਮੈਂ ਜੰਮੂ ਕਸ਼ਮੀਰ ਦੇ ਹਾਈ ਰਾਈਜ਼ ਦੀ ਗੱਲ ਕਰਾਂ, ਉੱਥੇ ਜਿੱਥੇ ਬਹੁਤ ਉੱਚੀਆਂ ਪਹਾੜੀਆਂ ਨੇ ਤੇ ਇਹ ਫੁੱਲ ਨਹੀਂ ਮਿਲਦਾ ਹੈਗਾ, ਉੱਥੇ ਫਿਰ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ ਕਿ ਇਸ ਪੱਤਿਆਂ ਦਾ ਜਿਹੜਾ ਪੱਤਿਆਂ ਦਾ ਤੇ ਫੁੱਲਾਂ ਦਾ ਜਿਹੜਾ ਪਾਊਡਰ ਹੈ, ਜਿਹਨੂੰ ਅਸੀਂ ਪੰਚਾਂਗ ਕਹਿੰਦੇ ਹਾਂ, ਪੰਚਾਂਗ ਦਾ ਅੱਧਾ ਚਮਚ ਸੁਬਾਹ, ਅੱਧਾ ਚਮਚ ਸ਼ਾਮ ਨੂੰ ਇਹਦੀ ਚਾਹ ਬਣਾ ਕੇ ਵੀ ਪੀ ਸਕਦੇ ਹੋ ਤੁਸੀਂ, ਇਹਨੂੰ ਸਿੰਪਲ ਪਾਣੀ ਵਿੱਚ ਘੋਲ ਕੇ ਵੀ ਪੀਤਾ ਜਾ ਸਕਦਾ।
ਹੂੰ
ਤੇ ਇਹ ਜਿਹੜਾ ਵਰਲਡ ਵਾਈਡ ਅਸੀਂ ਸ਼ਿਪਿੰਗ ਕਰਾਉਣੇ, ਸਾਡੇ ਸੈਂਟਰ ਦੇ ਵਿੱਚ ਇਹ ਇਹਦੇ ਪੱਤਿਆਂ ਦਾ ਜਿਹੜਾ ਪੰਚਾਂਗ ਹੈ, sadabahar ਦਾ ਪੰਚਾਂਗ ਹੈ, ਉਹ ਸਾਡੇ ਕੋਲ ਅਵੇਲੇਬਲ ਹੁੰਦਾ। ਜਿਹੜੇ ਲੋਕ ਫਰੈਸ਼ ਲੈ ਸਕਦੇ ਆ, ਉਹਦੇ ਵਰਗੀ ਤਾਂ ਰੀਸ ਹੀ ਨਹੀਂ ਹੈਗੀ। ਜੇ ਫਰੈਸ਼ ਨਹੀਂ ਅਵੇਲੇਬਲ ਤੇ ਉਹ ਆਨਲਾਈਨ ਵੀ ਮੰਗਵਾਇਆ ਜਾ ਸਕਦਾ ਜੀ।
ਕਿਆ ਬਾਤ ਹੈ ਜੀ, ਬਹੁਤ ਸ਼ਾਨਦਾਰ ਜਾਣਕਾਰੀ ਹੈ ਜੀ। ਹੁਣ ਜਾਂਦੇ ਜਾਂਦੇ ਆਪਣੇ ਨਾਮ, ਆਪਣੇ ਨੰਬਰ ਤੇ ਆਪਣੀ ਡਿਟੇਲਸ ਦੇ ਦਿਓ, ਕਿਹੜੇ ਕਿਹੜੇ ਦਿਨ ਕਿੱਥੇ ਕਿੱਥੇ ਮਿਲਦੇ ਹੋ?
ਜੀ ਕੁਲਵੰਤ ਜੀ, ਪੰਜਾਬ ਵਿੱਚ ਆਪਣੇ ਤਿੰਨ ਸੈਂਟਰ ਨੇ ਜੀ ਗੁਰੂ ਨਾਨਕ ਆਯੁਰਵੈਦਿਕ ਸੈਂਟਰ ਦੇ। ਪਹਿਲਾ ਸੈਂਟਰ ਮਲੋਟ ਮਲੋਟ ਵਿਖੇ ਹੈ, ਰੇਲਵੇ ਸਟੇਸ਼ਨ ਦੇ ਕੋਲ। ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਮੈਂ ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਬੈਠਦਾ। ਵੀਰਵਾਰ ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਪੈਟਰੋਲ ਪੰਪ ਵਾਲੀ ਗਲੀ ਦੇ ਵਿੱਚ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ। ਸ਼ੁੱਕਰਵਾਰ, ਸ਼ਨੀਵਾਰ ਦੋ ਦਿਨ ਸੈਕਟਰ ਸੱਤਰ ਮੋਹਾਲੀ ਵਿਖੇ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਬੈਠਦਾ ਹਾਂ। ਤੇ ਬਾਕੀ ਵਰਲਡ ਵਾਈਡ ਸਾਡੀ ਜਿਹੜੀ ਮੈਡੀਸਨ ਹੈ ਤੇ ਸਾਡੀ ਕੰਸਲਟੈਂਸੀ ਹੈ, ਅਵੇਲੇਬਲ ਹੈ। ਤੁਸੀਂ ਜਿਹੜੇ ਨੰਬਰ ਥੱਲੇ ਫਲੈਸ਼ ਹੋ ਰਹੇ ਨੇ, ਇਹਨਾਂ ਤੇ ਆਪਦੀ ਅਪਾਇੰਟਮੈਂਟ ਲੈ ਕੇ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ ਤੇ ਟ੍ਰੀਟਮੈਂਟ ਵੀ ਲੈ ਸਕਦੇ ਹੋ ਤੇ ਮੈਡੀਸਨ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ। ਮੇਰੇ ਦੋ ਨੰਬਰ ਨੇ ਜੀ। ਪਹਿਲਾ ਨੰਬਰ ਹੈ ਅਠਾਨਵੇਂ ਇੱਕ ਸੌ ਇਕਤਾਲੀ ਛਿਹੱਤਰ ਦੋ ਸੌ ਇੱਕੀ, ਦੂਸਰਾ ਨੰਬਰ ਹੈ ਨੌ ਸੌ ਗਿਆਰਾਂ ਪੰਜ ਸੌ ਪਚਵੰਜਾ ਜ਼ੀਰੋ ਨੌ ਸੌ ਗਿਆਰਾਂ। ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।
ਮਿਹਰਬਾਨੀ।
ਸੋ ਡਾਕਟਰ ਹਰਨਾਮ ਸਿੰਘ ਜੀ ਤੋਂ ਜਾਣਿਆ ਆਪਾਂ ਨੇ sadabahar ਦੇ ਫੁੱਲ ਤੇ ਪੱਤਿਆਂ ਦੇ ਫਾਇਦੇ, ਇਹ ਕਿਵੇਂ ਖਾਣੇ ਨੇ, ਕਿੱਦਾਂ ਖਾਣੇ ਨੇ, ਕਿੱਦਾਂ ਕਿੱਦਾਂ ਫਾਇਦੇ ਦਿੰਦੇ ਨੇ। ਕਿ ਇਹ ਇਹ ਤਾਂ ਹਲੇ ਜਿੰਨੇ ਕੁ ਤੁਹਾਨੂੰ ਫਾਇਦੇ ਦੱਸੇ ਨੇ ਬਹੁਤ ਘੱਟ ਨੇ, ਕਿਉਂਕਿ ਸਾਡੇ ਕੋਲ ਵੀਡੀਓ ਦੇ ਵਿੱਚ ਇੰਨਾ ਸਮਾਂ ਨਹੀਂ, ਬਹੁਤ ਸਾਰੇ ਦਰਸ਼ਕ ਇਹ ਵੀ ਕਹਿੰਦੇ ਨੇ ਵੀ ਲੰਬੀ ਹੋ ਜਾਂਦੀ ਹੈ। ਸੋ ਇਸ ਤੋਂ ਵੀ ਬਹੁਤ ਜ਼ਿਆਦਾ ਫਾਇਦੇ ਅੱਗੇ ਜਿਹੜੇ ਨੇ ਇਹਦੇ ਹੈਗੇ ਨੇ, ਮਤਲਬ ਜਿੰਨੇ ਦੱਸੇ ਨੇ ਇਸ ਤੋਂ ਪੰਜ ਦਸ ਗੁਣਾ ਫਾਇਦੇ ਇਹਦੇ ਹੋਰ ਵੀ ਹੈਗੇ ਨੇ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ, ਤੇ ਜੇ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਜ਼ਿਆਦਾ ਤੋਂ ਜ਼ਿਆਦਾ ਇਸ ਨੂੰ ਸ਼ੇਅਰ ਕਰ ਦਿਓ। ਜਿੰਨਾ ਸ਼ੇਅਰ ਕਰੋਗੇ ਕਿਸੇ ਨਾ ਕਿਸੇ ਕੋਲ ਵੀਡੀਓ ਜ਼ਰੂਰ ਪਹੁੰਚੇਗੀ, ਕੋਈ ਨਾ ਕੋਈ ਇਸ ਦਾ ਫਾਇਦਾ ਜ਼ਰੂਰ ਲਏਗਾ। ਤੇ ਸ਼ੂਗਰ ਦਾ ਪੇਸ਼ੈਂਟ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਅੱਜ ਘਰ ਘਰ ਹੈ, ਤੇ ਜੇਕਰ ਉਹਨਾਂ ਦੇ ਵਿੱਚੋਂ ਚੰਦ ਲੋਕਾਂ ਨੇ ਵੀ ਇਸ ਵੀਡੀਓ ਨੂੰ ਦੇਖਿਆ ਤੇ ਬਿਨਾਂ ਦਵਾਈ ਤੋਂ ਸਿਰਫ ਫੁੱਲ ਤੇ ਪੱਤੇ ਖਾ ਕੇ ਵੀ ਆਪਣੀ ਸ਼ੂਗਰ ਠੀਕ ਕਰ ਲਈ, ਤੇ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਜਾਂਦੇ ਜਾਂਦੇ ਇੱਕ ਚੀਜ਼ ਜਿਹੜੀ ਆ ਉਹ ਮੈਂ ਜ਼ਰੂਰ ਕਹਾਂਗਾ ਕਿ ਸਿਰਫ ਫੁੱਲ ਤੇ ਪੱਤੇ ਖਾ ਕੇ ਅਸੀਂ ਸ਼ੂਗਰ ਘਟਾ ਤਾਂ ਲਵਾਂਗੇ, ਪਰ ਸਰੀਰ ਦੇ ਵਿੱਚੋਂ ਅਸਲ ਸ਼ੂਗਰ ਤਾਂ ਘਟੇਗੀ ਜੇਕਰ ਪਿੱਛੋਂ ਸ਼ੂਗਰ ਦਾ ਫਲੋ ਜਿਹੜਾ ਆਉਣਾ ਬੰਦ ਹੋਏਗਾ। ਉਹਦੇ ਲਈ ਤੁਹਾਨੂੰ ਡਾਈਟ ਵੀ ਚੇਂਜ ਕਰਨੀ ਪਏਗੀ, ਉਹਦੇ ਲਈ ਤੁਹਾਨੂੰ ਜਿਹੜੀਆਂ ਕੁਝ ਚੀਜ਼ਾਂ ਨਵੀਆਂ ਤੇ ਕੁਝ ਚੀਜ਼ਾਂ ਬੰਦ ਕਰਨੀਆਂ ਪੈਣਗੀਆਂ। ਇਸ ਲਈ ਤੁਹਾਨੂੰ ਕਿਸੇ ਐਕਸਪਰਟ ਦੇ ਨਾਲ ਗੱਲ ਕਰਕੇ ਇਸ ਨੂੰ ਥੋੜ੍ਹਾ ਜਿਹਾ ਅੱਗੇ ਕਰਨਾ ਪਏਗਾ। ਤੇ ਜੇਕਰ ਤੁਸੀਂ ਐਕਸਪਰਟ ਗੱਲ ਨਾਲ ਗੱਲ ਕਰਨਾ ਚਾਹੁੰਦੇ ਤਾਂ ਮੇਰੇ ਨਾਲ ਐਕਸਪਰਟ ਬੈਠੇ ਨੇ, ਤੁਸੀਂ ਇਸੇ ਕਰਕੇ ਤੁਹਾਨੂੰ ਜਿਹੜੇ ਆ ਨੰਬਰ ਫਲੈਸ਼ ਕੀਤੇ ਨੇ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ।
ਧੰਨਵਾਦ।
ਧੰਨਵਾਦ।